ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਰਾਜੇ, ਮੈਨੂੰ ਦੱਸ ਦਿਓ ਇੱਕ ਵਾਰੀ ਆਵਾਜ਼, ਕੰਟੈਂਟ ਦੀ ਫੋਟੋ ਸਹੀ ਆਉਂਦੀ ਹੈ? ਲਿੰਕ ਪਹੁੰਚ ਚੁੱਕਿਆ ਤੁਹਾਡੇ ਤੱਕ? ਮੈਨੂੰ ਆਵਾਜ਼ ਦੱਸੋ ਰਾਜੇ। ਤਾਂ ਜਿਹੜੇ ਜਣੇ ਆ ਚੁੱਕੇ ਹੋ, ਸ਼ੇਅਰ ਕਰ ਦਿਓ ਤਾਂ ਜੋ ਦੂਜੇ ਸਟੂਡੈਂਟ ਆ ਜਿਹੜੇ ਉਹ ਵੀ ਆ ਜਾਣ ਰਾਜੇ। ਫਿਰ ਆਪਾਂ ਸ਼ੁਰੂ ਕਰਦੇ ਹਾਂ। ਰਾਜੇ, ਆਪਾਂ ਤੁਹਾਨੂੰ ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਬੇਸ਼ੱਕ ਸਿਲੇਬਸ ਹੈ ਜਿਹੜਾ ਉਹ ਮਾਸਟਰ ਕੇਡਰ ਦਾ ਜਿਹੜਾ ਉਹ ਡਿਸਕਸ ਕੀਤਾ ਸੀ, ਉਹਦੇ ਹਿਸਾਬ ਨਾਲ ਆਪਾਂ ਜਿਹੜਾ ਇਹ ਤਿਆਰੀ ਕਰ ਰਹੇ ਹਾਂ, ਬਟ ਜਿਹੜੇ ਵੀ ਆਪਾਂ ਟੌਪਿਕ ਕਵਰ ਕਰਾਂਗੇ ਉਹ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਆ ਜਿਹੜਾ ਉਹਦੇ ਸਿਲੇਬਸ ਦੇ ਵਿੱਚ ਹੋਣਗੇ, ਤਾਂ ਉਹਨੂੰ ਤੁਸੀਂ ਈਜ਼ੀਲੀ ਸੋਲਵ ਕਰ ਸਕਦੇ ਆ ਦੇ ਨਾਲ ਜੁੜ ਸਕਦੇ ਆ ਰਾਜੇ ਤੁਸੀਂ ਮਾਸਟਰ ਕਲਾਸਿਸ ਪੰਜਾਬ ਦੇ ਨਾਲ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ। ਰਾਜੇ, ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ, ਕਲਾਸ ਨੂੰ ਲਾਈਕ ਕਰਦਿਆ ਕਰੋ ਰਾਜੇ ਜੇ ਵਧੀਆ ਲੱਗਦੀ ਹੈ ਤਾਂ, ਲਿੰਕ ਨੂੰ ਸ਼ੇਅਰ ਕਰਦਿਆ ਕਰੋ ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਤੱਕ ਵੀ ਕਲਾਸ ਪਹੁੰਚ ਸਕੇ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਤੇ ਰਾਜੇ, ਆਪਣਾ ਜਿਹੜਾ ਗੋਲ ਆ ਦੋ ਹਜ਼ਾਰ ਸਬਸਕ੍ਰਾਈਬਰ ਏਸ਼ੀਅਨ ਹਿਸਟਰੀ ਹੈ ਜਿਹੜੀ ਉਹਨੂੰ ਕਵਰ ਕਰਦੇ ਕਰਨ ਦਾ, ਉਹ ਤੁਹਾਡੇ ਸਾਥ ਦੇ ਨਾਲ ਪੂਰਾ ਹੋਣਾ, ਤਾਂ ਆਪਣਾ ਸਾਥ ਦਿਓ, ਲਿੰਕ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋ। ਤਾਂ ਸ਼ੁਰੂ ਕਰਦੇ ਰਾਜੇ ਆਪਣੀ ਕਲਾਸ। ਇਹ ਚਾਰਟ ਹੈ ਰਾਜੇ, ਇੱਥੋਂ ਸੌਖਾ ਹੋ ਜਾਂਦਾ ਯਾਦ ਕਰਨਾ ਵੀ ਕਿਹੜਾ ਜਿਹੜਾ ਕੇਂਦਰ ਆ ਉਹ ਕਿਹੜੀ ਨਦੀ ਦੇ ਤੱਟ ਤੇ ਆ, ਕਿਹੜੇ ਸ਼ਹਿਰ ਦੇ ਵਿੱਚ ਆ, ਕਿਹਨੇ ਖੋਜ ਕੀਤੀ ਤੇ ਕਦੋਂ ਕੀਤੀ। ਠੀਕ ਆ, ਓਕੇ, ਤਾਂ ਸ਼ੁਰੂ ਕਰੀਏ। ਪਹਿਲਾਂ ਰਾਜੇ ਇੱਥੇ ਨੰਬਰਿੰਗ ਕੀਤੀ ਹੋਈ ਆ, ਇੱਥੇ ਕੇਂਦਰ ਆ, ਇੱਥੇ ਨਦੀ ਤੱਟ ਆ, ਇੱਥੇ ਸ਼ਹਿਰ ਆ, ਇੱਥੇ ਖੋਜਕਰਤਾ, ਇੱਥੇ ਈਸਵੀ ਆ। ਪ੍ਰੋਪਰ ਵਿਜ਼ੀਬਲ ਆ ਨਾ ਤੁਹਾਨੂੰ ਸਾਰਾ? ਤਾਂ ਪਹਿਲਾਂ ਸਭ ਤੋਂ ਹੜੱਪਾ ਰਾਜੇ, ਇਹ ਮੈਂ ਇੱਥੇ ਚਾਰਟ ਦੇ ਵਿੱਚ ਦੱਸਤਾ ਇਹਨਾਂ ਨੂੰ। ਮੈਂ ਜਦੋਂ ਆਪਾਂ ਅੱਗੇ ਇਸ ਤਰ੍ਹਾਂ ਐਕਸਪਲੇਨ ਕਰਦੇ ਨਾ ਮੈਂ ਕਿੱਥੋਂ ਕੀ ਮਿਲਿਆ, ਮੈਂ ਉੱਥੇ ਨਹੀਂ ਦੱਸਿਆ ਹੋਇਆ ਵੀ ਜਿਹੜਾ ਹੜੱਪਾ ਉਹ ਕਿਹੜੀ ਨਦੀ ਤੇ ਹੈ ਜਾਂ ਮੋਹਨਜੋਦੜੋ ਜਿਹੜਾ ਉਹ ਕਿਹੜੀ ਨਦੀ ਤੇ ਆ। ਇਹਨਾਂ ਨੂੰ ਮੈਂ ਇੱਥੇ ਇੱਕ ਵਾਰੀ ਦੱਸਤਾ, ਗਾਂਹ ਅਲੱਗ-ਅਲੱਗ ਨਹੀਂ ਦੱਸਿਆ ਹੋਇਆ। ਠੀਕ ਆ, ਤਾਂ ਤੁਸੀਂ ਚਾਹੋ ਤਾਂ ਇਹਨੂੰ ਇਸੇ ਤਰ੍ਹਾਂ ਲਿਖ ਸਕਦੇ ਹੋ ਕਿਉਂਕਿ ਯਾਦ ਕਰਨਾ ਸੌਖਾ ਹੋ ਜਾਂਦਾ। ਤੁਸੀਂ ਚਾਹੋ ਤਾਂ ਇਹਨੂੰ ਜਦੋਂ ਆਪਾਂ ਅੱਗੇ ਕਵਰ ਕਰਾਂਗੇ ਵੀ ਹੜੱਪਾ ਉੱਥੋਂ ਕੀ ਕੀ ਮਿਲਿਆ, ਉੱਥੇ ਲਿਖਣਾ, ਉੱਥੇ ਲਿਖ ਲਿਓ। ਠੀਕ ਆ, ਇਹ ਤੁਹਾਡੀ ਮਰਜ਼ੀ ਆ। ਜੇ ਇਸ ਤਰ੍ਹਾਂ ਬਣਾਉਣਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਤੇ ਹੜੱਪਾ ਰਾਜੇ ਤੋਂ ਪਹਿਲਾਂ ਨਗਰ ਖੋਜਿਆ ਗਿਆ ਸੀ, ਇਸੇ ਦੇ ਨਾਂ ਤੇ ਜਿਹੜਾ ਇਹਨੂੰ Harappa Sabhyata ਵੀ ਕਿਹਾ ਜਾਂਦਾ। ਰਾਵੀ ਨਦੀ ਦੇ ਖੱਬੇ ਤੱਟ ਤੇ ਹੈ ਰਾਜੇ ਇਹ। ਮਿੰਟਗੁਮਰੀ ਸਾਹੀਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਦੇ ਵਿੱਚ ਆ। ਦਿਆਰਾਮ ਸਾਹਨੀ ਹੈ ਜਿਹੜਾ ਉਹਨੇ ਇਹਦੀ ਖੋਜ ਕੀਤੀ ਸੀ। ਕਦੋਂ ਕੀਤੀ ਸੀ? ਉੱਨੀ ਸੌ ਇੱਕੀ ਦੇ ਵਿੱਚ। ਰਾਜੇ, ਜਿੰਨੇ ਜਾਣੇ ਲਾਈਵ ਦੇਖਦੇ ਆ ਓਨੇ ਪਲੀਜ਼ ਕਲਾਸ ਨੂੰ ਲਾਈਕ ਕਰ ਦਿਆ ਕਰੋ। ਤੁਸੀਂ ਡੇਲੀ ਆਉਣੇ ਹੋ, ਲਾਈਕ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਰਾਜੇ, ਕਿਉਂਕਿ ਜੇ ਦੋ ਹਜ਼ਾਰ ਸਬਸਕ੍ਰਾਈਬਰ ਰਾਜੇ ਏਸ਼ੀਅਨ ਹਿਸਟਰੀ ਜਿਹੜੀ ਉਹਨੂੰ ਕਵਰ ਕਰਦੇ ਕਰਦੇ ਹੋਣਗੇ, ਤਾਂ ਗਾਂਹ ਮੈਂ ਮੱਧਕਾਲੀਨ ਕਰਾਉਣਾ ਨਹੀਂ ਨਹੀਂ ਕਰਾਉਣਾ। ਤਾਂ ਇਹ ਤੁਸੀਂ ਹੁਣ ਇਹ ਟੀਚਾ ਮੇਰਾ ਪੂਰਾ ਕਰਨ ਦੇ ਵਿੱਚ ਸਾਥ ਦਿਓ। ਉਹ ਤੋਂ ਬਾਅਦ ਮੋਹਨਜੋਦੜੋ ਰਾਜੇ, ਜਿਹੜਾ ਸਿੰਧੂ ਨਦੀ ਦੇ ਆ ਸੱਜੇ ਤੱਟ ਤੇ ਆ ਰਾਜੇ। ਇਹ ਤੱਟ ਵੀ ਪੁੱਛ ਲੈਂਦੇ ਆ ਵੀ ਕਿਹੜੇ ਤੱਟ ਤੇ ਆ। ਕਈ ਵਾਰੀ ਆਪਸ਼ਨ ਦੇ ਵਿੱਚ ਲਿਖਿਆ ਹੁੰਦਾ ਵੀ ਸਿੰਧੂ ਨਦੀ ਦੇ ਖੱਬੇ ਤੱਟ ਤੇ, ਸਿੰਧੂ ਨਦੀ ਦੇ ਸੱਜੇ ਤੱਟ ਤੇ, ਰਾਵੀ ਨਦੀ ਦੇ ਖੱਬੇ ਤੱਟ ਤੇ। ਤਾਂ ਇਹਨੂੰ ਜ਼ਰੂਰ ਧਿਆਨ 'ਚ ਰੱਖਣਾ, ਕਿਉਂਕਿ ਲਾਸਟ ਈਅਰ ਜਦੋਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਜਿਹੜਾ ਇਕਿਆਲੀ ਇਕਾਹਠ ਵਾਲਾ ਪੇਪਰ ਸੀ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਸੀ, ਉਹ ਕਾਫੀ ਜਿਹੜਾ ਡੀਪ ਲੈਵਲ ਤੇ ਜਾ ਕੇ ਐਗਜ਼ਾਮੀਨਰ ਨੇ ਪਾਇਆ ਸੀ। ਤਾਂ ਕਰਕੇ ਜਦੋਂ ਮੈਂ ਨੋਟਸ ਪ੍ਰਪੇਅਰ ਕੀਤੇ ਤਾਂ ਰਾਜੇ ਹਰੇਕ ਚੀਜ਼ ਨੂੰ ਜਿਹੜਾ ਧਿਆਨ 'ਚ ਰੱਖਿਆ। ਮੈਨੂੰ ਸਭ ਨੇ ਅੱਜ ਦੱਸਣਾ ਵੀ ਮੇਰੀ ਤੁਹਾਨੂੰ ਸਮਝ ਪ੍ਰੋਪਰ ਆਉਂਦੀ ਆ, ਠੀਕ ਹੈ ਨਾ? ਕਮੈਂਟ ਕਰਨਾ ਹੀ ਕਰਨਾ ਰਾਜੇ, ਚਾਹੇ ਹੁਣੇ ਕਰ ਦਿਓ, ਚਾਹੇ ਬਾਅਦ 'ਚ ਕਰ ਦਿਓ। ਲਰਕਾਨਾ ਪਾਕਿਸਤਾਨ ਦੇ ਵਿੱਚ ਆ ਰਾਜੇ। ਰਾਖਲਦਾਸ ਬੈਨਰੀ ਨੇ ਬੈਨਰਜੀ ਨੇ ਇਹਦੀ ਖੋਜ ਕੀਤੀ ਉੱਨੀ ਸੌ ਬਾਈ ਦੇ ਵਿੱਚ। ਚੋਹਨਜੋਦੜੋ ਸਿੰਧੂ ਨਦੀ ਦੇ ਇਹ ਵੀ ਤੱਟ ਤੇ ਆ, ਜ਼ਿਲ੍ਹਾ ਨਵਾਬ ਦੇ ਵਿੱਚ ਆ। ਐਮ ਜੇ ਮਜੂਮਦਾਰ ਤੇ ਮਕਾਏ ਆ ਜਿਹੜੇ, ਇਹਨਾਂ ਦੋ ਜਣਿਆਂ ਨੇ ਇਹਦੀ ਖੋਜ ਕੀਤੀ ਸੀ ਉੱਨੀ ਸੌ ਇਕੱਤੀ ਦੇ ਵਿੱਚ। ਸੁਤਕਾਂਗੇ ਡੋਰ ਦਾਸਕ ਨਦੀ ਦੇ ਤੱਟ ਤੇ ਆ, ਬਲੋਚੀ ਬਲੋਚਿਸਤਾਨ ਸ਼ਹਿਰ ਦੇ ਵਿੱਚ ਪੈਂਦਾ ਰਾਜੇ। ਅਰੇਜ ਸਟਾਈਲ ਨੇ ਇਹਦੀ ਖੋਜ ਕੀਤੀ ਸੀ। ਰੋਪੜ ਸਤਲੁਜ ਨਦੀ ਦੇ ਤੱਟ ਤੇ ਆ, ਪੰਜਾਬ ਦੇ ਵਿੱਚ ਪੈਂਦਾ ਰਾਜੇ। ਬੀ ਬੀ ਲਾਲ ਆ ਜਿਹੜਾ, ਉਹਨੇ ਖੋਜ ਕੀਤੀ ਸੀ ਉੱਨੀ ਸੌ ਪੰਜਾਹ ਦੇ ਵਿੱਚ ਤੇ ਕਰਵਾਈ ਸੀਗੀ ਰਾਜੇ ਜਸ਼ਮਤ ਸ਼ਰਮਾ ਨੇ। ਰੋਪੜ ਦੀ ਖੋਜ ਕਰਵਾਈ ਜਸ਼ ਜਸ਼ਦੱਤ ਸ਼ਰਮਾ ਨੇ ਸੀ ਤੇ ਕੀਤੀ ਬੀਬੀ ਲਾਲ ਨੇ ਸੀ। ਇਹ ਧਿਆਨ 'ਚ ਰੱਖਣਾ, ਜੇ ਕਰਵਾਈ ਪੁੱਛਦੇ ਆ ਤਾਂ ਜਸ਼ਦੱਤ ਸ਼ਰਮਾ ਰਾਜੇ। ਰਾਖੀਗੜ੍ਹੀ ਘੱਗਰ ਨਦੀ ਤੇ ਪੈਂਦਾ ਰਾਜੇ, ਹਰਿਆਣਾ ਦੇ ਵਿੱਚ ਪੈਂਦਾ। ਸੂਰਜਭਾਨ ਆ ਜਿਹੜਾ, ਉਹਨੇ ਇਹਦੀ ਖੋਜ ਕੀਤੀ ਸੀ ਉੱਨੀ ਸੌ ਉਣਾਸੀ ਦੇ ਵਿੱਚ। ਉਸ ਤੋਂ ਬਾਅਦ ਬਨਵਾਲੀ ਆ ਰਾਜੇ। ਇਹਨੂੰ ਕੇਰਾਂ ਤੁਸੀਂ ਸਮਝ ਲਓ, ਬਾਅਦ ਚ ਕਲਾਸ ਰਿਪੀਟ ਤੇ ਕਰਕੇ ਇਹ ਚਾਰਟ ਇਸੇ ਤਰ੍ਹਾਂ ਤਿਆਰ ਕਰ ਲਓ। ਬਨਵਾਲੀ ਹੈ ਜਿਹੜਾ, ਉਹ ਸਰਸਵਤੀ ਨਦੀ ਦੇ ਤੱਟ ਤੇ ਆ, ਹਰਿਆਣਾ ਹਿਸਾਰ ਦੇ ਵਿੱਚ ਪੈਂਦਾ। ਆਰ ਐਸ ਬਿਸਤ, ਰਵਿੰਦਰ ਸਿੰਘ ਇਹਦਾ ਪੂਰਾ ਨਾਂ, ਆਰ ਐਸ ਬਿਸਤ ਰਵਿੰਦਰ ਸਿੰਘ, ਇਹਨਾਂ ਨੇ ਕੀਤੀ ਸੀ ਉੱਨੀ ਸੌ ਤਿਹੱਤਰ ਜਾਂ ਚੁਹੱਤਰ ਦੇ ਵਿੱਚ। ਕਾਲੀਬੰਗਾ ਘੱਗਰ ਨਦੀ ਦੇ ਤੱਟ ਤੇ ਆ ਰਾਜੇ, ਰਾਜਸਥਾਨ ਹਨੂਮਾਨਗੜ੍ਹ ਦੇ ਵਿੱਚ ਆ। ਅਮਲਾਨੰਦ ਘੋਸ਼ ਨੇ ਕੀਤੀ ਉੱਨੀ ਸੌ ਇਕਵੰਜਾ ਦੇ ਵਿੱਚ। ਲੋਥਲ ਭੋਗਵਾ ਨਦੀ ਦੇ ਤੱਟ ਤੇ ਆ, ਗੁਜਰਾਤ ਅਹਿਮਦਾਬਾਦ ਵਿੱਚ ਪੈਂਦਾ। ਐਸ ਆਰ ਰਾਓ ਨੇ ਇਹਦੀ ਖੋਜ ਕੀਤੀ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਸੁਰਕੋਟੜਾ ਸਰਸਵਤੀ ਨਦੀ ਦੇ ਤੱਟ ਤੇ ਆ, ਗੁਜਰਾਤ ਕੱਛ ਦੇ ਵਿੱਚ ਆ ਰਾਜੇ। ਇਹਦੀ ਖੋਜ ਕੀਤੀ ਸੀ ਜਗਪਤ ਜੋਸ਼ੀ ਨੇ ਉੱਨੀ ਸੌ ਚੌਂਹਠ ਦੇ ਵਿੱਚ। ਰੰਗਪੁਰ ਮਾਦਰ ਨਦੀ ਦੇ ਤੱਟ ਤੇ ਆ, ਗੁਜਰਾਤ ਦੇ ਵਿੱਚ ਪੈਂਦਾ ਰਾਜੇ। ਰੰਗਨਾਥ ਰਾਵ ਨੇ ਖੋਜ ਕੀਤੀ ਸੀ ਉੱਨੀ ਸੌ ਚੁਰੰਜਾ। ਧੌਲਾਵੀਰਾ ਲੂਨੀ ਨਦੀ ਦੇ ਤੱਟ ਤੇ ਆ, ਗੁਜਰਾਤ ਦੇ ਵਿੱਚ ਪੈਂਦਾ। ਜੇਪੀ ਜੋਸ਼ੀ, ਜਗਪਤ ਜੋਸ਼ੀ, ਜੇਪੀ ਦਾ ਮਤਲਬ ਆ ਜਗਪਤ ਜੋਸ਼ੀ, ਇਹਨਾਂ ਨੇ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਖੋਜ ਕੀਤੀ ਸੀ। ਤਾਂ ਇਹ ਚਾਰਟ ਆ, ਤੁਸੀਂ ਇਹਨੂੰ ਕਲਾਸ ਨੂੰ ਰਿਪੀਟ ਕਰਕੇ ਬਾਅਦ ਚ ਇਹਨੂੰ ਇਸੇ ਤਰ੍ਹਾਂ ਲਿਖ ਲਿਓ, ਈਜ਼ੀ ਹੋਊਗਾ ਤੁਹਾਨੂੰ ਯਾਦ ਕਰਨਾ। ਠੀਕ ਆ? ਕਲਾਸ ਨੂੰ ਲਾਈਕ ਕਰ ਦਿਓ ਰਾਜੇ।
ਹੜੱਪਾ, ਹੜੱਪਾ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਰਾਵੀ ਨਦੀ ਦੇ ਤੱਟ ਤੇ ਹੈ ਰਾਜੇ। ਦਿਆਰਾਮ ਸਾਹਨੀ ਨੇ ਇਹਦੀ ਖੋਜ ਕੀਤੀ ਸੀ ਉੱਨੀ ਸੌ ਇੱਕੀ ਦੇ ਵਿੱਚ। ਇਹ ਪਹਿਲਾ ਕੇਂਦਰ ਆ ਰਾਜੇ ਜਿਹੜਾ ਸਿੰਧੂ ਘਾਟੀ ਸੱਭਿਅਤਾ ਦੇ ਨਾਲ ਖੋਲਿਆ ਖੋਜਿਆ ਗਿਆ ਸੀਗਾ। ਇਸੇ ਕਰਕੇ ਜਿਹੜਾ ਸਿੰਧੂ ਘਾਟੀ ਸੱਭਿਅਤਾ ਉਹਦਾ ਨਾਂ ਜਿਹੜਾ ਉਹ ਹੜੱਪਾ ਵੀ ਰੱਖਿਆ ਗਿਆ ਹੈਗਾ, ਸਭ ਤੋਂ ਪਹਿਲੀ ਖੋਜ ਹੋਣ ਕਰਕੇ। ਪਾਕਿਸਤਾਨ ਦੇ ਪੰਜਾਬ ਪ੍ਰਾਂਤ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ। ਤਾਂ ਇਹਦੇ ਵਿੱਚੋਂ ਇਹ ਜਿਹੜੀ ਹੈ ਇਹਨੂੰ ਉੱਤਰੀ ਰਾਜਧਾਨੀ, ਮੈਂ ਤੁਹਾਨੂੰ ਪਿੱਛੇ ਦੱਸ ਕੇ ਆਈ ਹਾਂ ਨਾ ਵੀ ਦੋ ਰਾਜਧਾਨੀਆਂ ਜਿਹੜੀਆਂ ਸਿੰਧੂ ਘਾਟੀ ਸੱਭਿਅਤਾ ਦੀਆਂ, ਹੜੱਪਾ ਉੱਤਰੀ ਰਾਜਧਾਨੀ ਤੇ ਮੋਹਨਜੋਦੜੋ ਜਿਹੜੀ ਉਹ ਦੱਖਣੀ ਰਾਜਧਾਨੀ। ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਇਹ ਕੀਤਾ ਸੀ, ਟਵਿਨ ਸਿਟੀਜ਼ ਬੋਲਿਆ ਇਹਨਾਂ ਨੂੰ। ਤੇ ਇਹ ਉੱਤਰੀ ਰਾਜਧਾਨੀ ਆ। ਇੱਥੋਂ ਕੀ ਕੀ ਮਿਲਿਆ ਰਾਜੇ? ਹੁਣ ਇਹ ਇੱਥੇ ਕੋਈ ਸਮਝਾਉਣ ਵਾਲੀ ਗੱਲ ਨਹੀਂ, ਇਹ ਤੁਹਾਨੂੰ ਤੁਸੀਂ ਇਦਾਂ ਹੀ ਲਿਖ ਲਿਓ, ਇਹ ਯਾਦ ਹੀ ਕਰਨਾ ਪੈਣਾ ਵੀ ਕਿੱਥੋਂ ਕੀ ਮਿਲਿਆ। ਤਾਂ ਹੜੱਪਾ ਸੱਭਿਅਤਾ ਤੋਂ ਰਾਜੇ ਜਿਹੜੀਆਂ ਮੂਰਤੀਆਂ ਮਿਲੀਆਂ ਉਹ ਪੰਜ ਤਰ੍ਹਾਂ ਦੀਆਂ ਮਿਲੀਆਂ। ਇਹਨਾਂ ਨੂੰ ਇਸੇ ਤਰ੍ਹਾਂ ਲਿਖਿਓ। ਖਰਗੋਸ਼ ਦੀ ਮੂਰਤੀ ਮਿਲੀ ਆ, ਨਟਰਾਜ ਦੀ ਮੂਰਤੀ। ਰਾਜੇ ਇਹ ਨਟਰਾਜ ਦੀ ਮੂਰਤੀ ਤਾਂ ਅਸਲ 'ਚ ਨਾ ਜਿਹੜਾ ਚੋਲ ਸ਼ਾਸਕ ਸੀਗਾ ਉਸ ਸਮੇਂ ਦੇ ਵਿੱਚ ਮਿਲੀ ਸੀਗੀ। ਜਿਹੜੀ ਨਟਰਾਜ ਦੀ ਮੂਰਤੀ ਆ ਨੌਵੀਂ ਤੋਂ ਲੈ ਕੇ ਤੇਰ੍ਹਵੀਂ ਸਦੀ ਦੇ ਵਿੱਚ ਚੋਲ ਸ਼ਾਸਕ ਆਇਆ ਸੀ ਨਾ ਜਦੋਂ, ਉਦੋਂ ਮਿਲੀ ਸੀਗੀ। ਜਿਹੜੀ ਹੜੱਪਾ ਸੱਭਿਅਤਾ ਤੋਂ ਮਿਲੀ ਹੈ ਰਾਜੇ ਉਹ ਮੇਲ ਡਾਂਸਿੰਗ ਫਿਗਰ ਮਿਲਿਆ, ਬਟ ਆਪਾਂ ਇੱਥੇ ਆਮ ਬੁੱਕਸ ਦੇ ਵਿੱਚ ਨਟਰਾਜ ਹੀ ਲਿਖਿਆ ਹੁੰਦਾ। ਵੈਸੇ ਮਿਲਿਆ ਇਹਨੂੰ ਜਿਹੜਾ ਇਹਦਾ ਪ੍ਰੋਪਰ ਨਾਂ ਉਹ ਕੀ ਆ? ਮੇਲ ਡਾਂਸਿੰਗ ਫਿਗਰ ਆ, ਮੇਲ ਡਾਂਸਿੰਗ ਫਿਗਰ। ਠੀਕ ਆ, ਸਮਝ ਆ ਰਿਹਾ ਨਾ? ਮੇਰੀ ਆਵਾਜ਼ ਆ ਰਹੀ ਹੈ ਨਾ? ਮੇਲ ਡਾਂਸਿੰਗ ਫਿਗਰ ਹੈ ਰਾਜੇ, ਇਹਨੂੰ ਪ੍ਰੋਪਰ ਜੇ ਨਾਲ ਲਿਖੇ ਤਾਂ ਪ੍ਰੋਟੋ ਨਟਰਾਜਾ ਵੀ ਬੋਲਦੇ ਆ ਇਹਨੂੰ, P R O T O proto N A T A R A J A Nataraja, proto Nataraja ਵੀ ਬੋਲਦੇ ਆ। ਮੇਲ ਡਾਂਸਿੰਗ ਫਿਗਰ ਆ ਰਾਜੇ ਇਹ ਪ੍ਰੋਪਰ ਜੇ ਇਹਦਾ ਸਹੀ ਵੇਖ ਗਏ ਤਾਂ ਆਪਾਂ। ਫਿਰ ਇੱਕ ਪੁਜਾਰੀ ਦੀ ਮੂਰਤੀ ਮਿਲੀ ਹੈ ਰਾਜੇ। ਇਹ ਧਿਆਨ 'ਚ ਰੱਖਣਾ, ਜੇ ਕੱਲਾ ਪੁਜਾਰੀ ਦੀ ਮੂਰਤੀ ਪੁੱਛਦੇ ਆ ਤਾਂ ਉਹ ਹੜੱਪਾ ਤੋਂ ਮਿਲੀ ਆ, ਜੇ ਦਾੜੀ ਵਾਲੇ ਪੁਜਾਰੀ ਦੀ ਮੂਰਤੀ ਪੁੱਛਦੇ ਆ ਤਾਂ ਉਹ ਮੋਹਨਜੋਦੜੋ ਤੋਂ ਮਿਲੀ ਆ। ਠੀਕ ਆ। ਉਰਵਤਾ ਦੀ ਦੇਵੀ ਦੀ ਮੂਰਤੀ ਮਿਲੀ ਹੈ ਰਾਜੇ, ਇਹਨੂੰ ਧਰਤੀ ਦੀ ਦੇਵੀ ਵੀ ਕਹਿੰਦੇ ਆ। ਇਹਦੇ ਵਿੱਚ ਕੀ ਮਿਲਿਆ ਹੋਇਆ ਹੈ? ਮਿੱਟੀ ਦੀ ਬਣੀ ਹੋਈ ਹੈ ਰਾਜੇ। ਇਹਦੇ 'ਚ ਮਾਂ ਦੀ ਕੁੱਖ ਚੋਂ ਜਿਹੜਾ ਪੌਦਾ ਨਿਕਲਦਾ ਦਿਖਾਇਆ ਗਿਆ। ਪ੍ਰਜ ਪ੍ਰਜਨਨ ਦੇਵੀ ਜਾਂ ਧਰਤੀ ਮਾਤਾ ਕਿਹਾ ਜਿਹੜਾ ਮਾਰਸ਼ਲ ਨੇ। ਇਹ ਕੁਐਸਚਨ ਚ ਪੁੱਛ ਸਕਦੇ ਆ ਵੀ ਮਾਰਸ਼ਲ ਨੇ ਜਿਹੜਾ ਉਰਵਤਾ ਦੀ ਦੇਵੀ ਆ ਉਹਨੂੰ ਕੀ ਕਿਹਾ, ਜਾਂ ਜਿਹੜਾ ਉਰਵਤਾ ਦੀ ਦੇਵੀ ਨੂੰ ਪ੍ਰਜਨਨ ਦੇਵੀ ਹੈ ਜਾਂ ਧਰਤੀ ਮਾਤਾ ਉਹ ਕਿਸ ਨੇ ਕਿਹਾ, ਕਿਸੇ ਵੀ ਐਂਗਲ ਤੋਂ ਪੁੱਛ ਸਕਦੇ ਆ। ਇਹ ਧਿਆਨ 'ਚ ਰੱਖਣਾ ਵੀ ਮਾਰਸ਼ਲ ਨੇ ਜਿਹੜੇ ਇਹਨੂੰ ਦੋ ਨਾਂ ਦਿੱਤੇ ਆ, ਪ੍ਰਜਨਨ ਦੇਵੀ ਤੇ ਧਰਤੀ ਮਾਤਾ। ਠੀਕ ਆ। ਇਹ ਕੀ ਹੁੰਦਾ ਸੀ ਰਾਜੇ? ਇਹ ਲੋਕਾਂ ਨੂੰ ਇਹ ਹੁੰਦਾ ਸੀਗਾ ਕਿ ਉਰਵਤਾ ਦੀ ਦੇਵੀ ਦੀ ਪੂਜਾ ਕਰਨ ਦੇ ਨਾਲ ਜਿਹੜੀ ਫਸਲ ਦੀ ਉਪਜ ਆ ਉਹਦੇ ਵਿੱਚ ਵਾਧਾ ਹੁੰਦਾ ਤੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਜਿਹੜਾ ਉਹ ਉਰਵਤਾ ਦੀ ਦੇਵੀ ਦੀ ਪੂਜਾ ਕਰਦੇ ਸੀ। ਫਿਰ ਰਾਜੇ ਬਲਦ ਦੀ ਮੂਰਤੀ ਮਿਲੀ ਆ, ਸ਼ੰਖ ਦੀ ਬਣੀ ਹੋਈ ਆ। ਇਹਨਾਂ ਦੇ ਵਿੱਚੋਂ ਰਾਜੇ ਇਹ ਜਿਹੜਾ ਬਲਦ ਆ ਇਹਨੂੰ ਸ਼ਕਤੀ ਤੇ ਊਰਜਾ ਦਾ ਪ੍ਰਤੀਕ ਮੰਨਿਆ ਜਾਂਦਾ ਸੀਗਾ। ਸ਼ਕਤੀ ਤੇ ਊਰਜਾ ਦਾ ਪ੍ਰਤੀਕ ਮੰਨਿਆ ਜਾਂਦਾ ਸੀ ਬਲਦ ਨੂੰ। ਖੇਤੀਬਾੜੀ ਦੇ ਨਾਲ ਜੁੜਿਆ ਪਵਿੱਤਰ ਪਸ਼ੂ ਮੰਨਿਆ ਜਾਂਦਾ ਸੀਗਾ, ਖੇਤੀਬਾੜੀ ਦੇ ਨਾਲ ਜੁੜਿਆ ਪਵਿੱਤਰ ਪਸ਼ੂ।
ਇਹ ਰਾਜੇ ਜਿਹੜਾ ਇਹਨਾਂ ਦੇ ਵਿੱਚੋਂ ਪ੍ਰਸਿੱਧ ਬਲਦ ਆ ਜਿਹੜਾ, ਉਹ ਨੰਦੀ ਬਲਦ ਆ ਜਿਹੜਾ, ਜਿਹਦੀ ਮੂਰਤੀ ਮਿਲੀ ਹੈ ਨੰਦੀ ਬਲਦ। ਖੁਰਾਂ ਵਾਲੇ ਬਲਦ ਦੀਆਂ ਮੂਰਤੀਆਂ ਵੀ ਮਿਲੀਆਂ, ਪਰ ਜਿਹੜਾ ਪ੍ਰਸਿੱਧ ਬਲਦ ਆ ਉਹਦਾ ਨਾਂ ਨੰਦੀ ਬਲਦ ਆ। ਜੇ ਵੀ ਧਿਆਨ 'ਚ ਰੱਖਣਾ ਹੋਇਆ ਤਾਂ ਤੁਸੀਂ ਰੱਖ ਲਿਓ, ਵੈਸੇ ਇੰਨਾ ਡੀਪਲੀ ਨਹੀਂ ਕੋਈ ਪੁੱਛਦਾ। ਬਲਦ ਦੀ ਮੂਰਤੀ ਮਿਲੀ ਹੈ ਜਿਹੜੀ ਸੰਖ ਦੀ ਬਣੀ ਹੋਈ ਹੈ, ਠੀਕ ਆ। ਫਿਰ ਰਾਜੇ ਹੜੱਪਾ ਦੇ ਵਿੱਚੋਂ ਹੋਰ ਕੀ ਮਿਲਿਆ? ਸਥਾਨ ਮਿਲਿਆ ਕਿੰਨੇ? ਦੋ ਤਰ੍ਹਾਂ ਦੇ ਕਬਰਸਤਾਨ ਮਿਲੇ ਆ ਰਾਜੇ, ਆਰ ਐਚ ਸੈਂਤੀ ਤੇ ਕੱਲਾ ਐਚ ਕਬਰਸਤਾਨ, ਦੋ ਤਰ੍ਹਾਂ ਦੇ ਕਬਰਸਤਾਨ ਮਿਲਿਆ। ਜਿਹੜਾ ਆਰ ਐਚ ਸੈਂਤੀ ਸੀ ਰਾਜੇ, ਇੱਥੇ ਇਹਨੂੰ ਸੈਂਤੀ ਕਿਉਂ ਕਿਹਾ ਗਿਆ? ਕਿਉਂਕਿ ਇੱਥੇ ਸੈਂਤੀ ਹੀ ਲੱਕੜ ਦੇ ਤਾਬੂਤ ਮਿਲੇ ਆ, ਜਿਨ੍ਹਾਂ ਦੇ ਵਿੱਚ ਜਿਹੜਾ ਹੜੱਪਾ ਦੇ ਹੀ ਨਿਵਾਸੀਆਂ ਨੂੰ ਦਫਨਾਇਆ ਜਾਂਦਾ ਸੀ, ਠੀਕ ਆ। ਤੇ ਫਿਰ ਉਹਨਾਂ ਦੇ ਨਾਲ ਆ ਜਿਹੜਾ ਕੁਝ ਸਮਾਨ ਵੀ ਦੱਬਿਆ ਜਾਂਦਾ ਸੀ ਨਾਲ, ਜਿਵੇਂ ਕੋਈ ਮਿੱਟੀ ਦਾ ਸਮਾਨ ਹੁੰਦਾ ਸੀ ਜਾਂ ਕੋਈ ਗਹਿਣੇ ਹੁੰਦੇ ਸੀ, ਬਰਤਨ ਹੁੰਦੇ ਸੀ, ਉਹ ਵੀ ਦੱਬਿਆ ਜਾਂਦਾ ਸੀ, ਜਿਹਦੇ ਤੋਂ ਇਹ ਪਤਾ ਲੱਗਦਾ ਸੀ ਵੀ ਇਹ ਪਰਲੋਕ ਦੇ ਵਿੱਚ ਵਿਸ਼ਵਾਸ ਰੱਖਦੇ ਆ। ਪਰਲੋਕ ਕੀ ਹੁੰਦਾ ਰਾਜੇ? ਲਾਈਫ ਆਫਟਰ ਡੈਥ, ਯਾਨੀ ਕਿ ਮੌਤ ਤੋਂ ਬਾਅਦ ਦਾ ਜੀਵਨ, ਉਹਨੂੰ ਪਰਲੋਕ ਕਹਿੰਦੇ ਆ। ਵੀ ਜਦੋਂ ਆਰ ਸੈਂਤੀ ਜਿਹੜਾ ਕਬਰਸਤਾਨ ਮਿਲਿਆ, ਉੱਥੋਂ ਜਦੋਂ ਲੱਕੜ ਦੇ ਤਾਬੂਤ ਮਿਲੇ ਜਿਹੜੇ, ਉਹਨਾਂ ਦੇ ਵਿੱਚ ਨਾਲ ਸਮਾਨ ਦਫਨਾਇਆ ਗਿਆ, ਜਿਹਦੇ ਤੋਂ ਇਹ ਪਤਾ ਲੱਗਦਾ ਕਿ ਲੋਕ ਆ ਜਿਹੜੇ ਉਹ ਪਰਲੋਕ ਦੇ ਵਿੱਚ ਵਿਸ਼ਵਾਸ ਰੱਖਦੇ ਸੀ। ਜਿਹੜਾ ਐਚ ਕਬਰਸਤਾਨ ਆ ਰਾਜੇ, ਉਹਦੇ ਵਿੱਚ ਬਾਹਰੀ ਵਿਅਕਤੀ ਦਫਨਾਏ ਜਾਂਦੇ ਸੀਗੇ, ਔਰਤਾਂ, ਬੱਚੇ ਤੇ ਮਰਦ। ਜਿਹੜੇ ਬਾਹਰੀ ਆ, Harappa Sabhyata ਦੇ ਨਾਲ ਸੰਬੰਧਿਤ ਨਹੀਂ ਸੀਗੇ, ਉਹ ਦਫਨਾਏ ਜਾਂਦੇ ਸੀਗੇ, ਠੀਕ ਆ। ਸੱਭਿਅਤਾ ਦਾ ਸਭ ਤੋਂ ਵੱਡਾ ਅਨਾਜ ਘਰ ਮਿਲਦਾ ਰਾਜੇ ਹੜੱਪਾ ਤੋਂ। ਕਿੰਨੀਆਂ ਚੀਜ਼ਾਂ ਹੋ ਗਈਆਂ? ਪੰਜ ਪ੍ਰਕਾਰ ਦੀਆਂ ਮੂਰਤੀਆਂ ਹੋ ਗਈਆਂ ਰਾਜੇ, ਖਰਗੋਸ਼, ਨਟਰਾਜ, ਪੁਜਾਰੀ ਪੁਜਾਰੀ ਦੀ ਮੂਰਤੀ, ਔਰਵਤਾ ਦੇਵੀ ਦੀ ਮੂਰਤੀ ਤੇ ਬਲਦ ਦੀ ਮੂਰਤੀ। ਦੋ ਤਰ੍ਹਾਂ ਦੇ ਕਬਰਸਤਾਨ ਹੋ ਗਏ ਰਾਜੇ, ਆਰ ਸੈਂਤੀ ਤੇ ਐਚ ਕਬਰਸਤਾਨ, ਠੀਕ ਆ। ਜਿਹੜਾ ਆਰ ਸੈਂਤੀ ਆ, ਉੱਥੇ ਸਿੰਧੂ ਘਾਟੀ ਦੇ ਸੱਭਿਅਤਾ ਦੇ ਲੋਕਾਂ ਨੂੰ ਹੀ ਦਫਨਾਇਆ ਜਾਂਦਾ ਸੀਗਾ, ਵੀ ਹੜੱਪਾ ਦੇ ਜਿਹੜੇ ਨਿਵਾਸੀ ਸੀਗੇ ਮੇਨ, ਉਹਨਾਂ ਨੂੰ ਦਫਨਾਇਆ ਜਾਂਦਾ ਸੀ, ਤੇ ਐਚ ਦੇ ਵਿੱਚ ਜਿਹੜੇ ਬਾਹਰੀ ਵਿਅਕਤੀ ਸੀਗੇ ਉਹਨਾਂ ਨੂੰ ਦਫਨਾਇਆ ਜਾਂਦਾ ਸੀ। ਜਿਹੜਾ ਐਚ ਕਬਰਸਤਾਨ ਸੀ ਨਾ ਰਾਜੇ, ਇਹਦੇ ਵਿੱਚੋਂ ਇਹ ਵੀ ਸਬੂਤ ਮਿਲੇ ਆ ਕਿ ਕੁੱਜੇ ਦੇ ਵਿੱਚ ਜਿਹੜੀਆਂ ਜਿਹੜੇ ਦਫਨਾਏ ਜਾਂਦੇ ਵਿਅਕਤੀ ਹੁੰਦੇ, ਜਿਵੇਂ ਉਹਨਾਂ ਦੇ ਜਿਹੜੇ ਜਿਵੇਂ ਹੱਡੀਆਂ ਹੁੰਦੀਆਂ ਸੀ, ਉਹਨਾਂ ਨੂੰ ਕੁੱਜੇ ਦੇ ਵਿੱਚ ਦਫਨਾਇਆ ਜਾਂਦਾ ਸੀ। ਕੁੱਜੇ ਲਾਲ ਰੰਗ ਦੇ ਹੁੰਦੇ ਸੀਗੇ ਰਾਜੇ, ਤੇ ਉੱਤੇ ਜਿਹੜੀ ਡੈਕੋਰੇਸ਼ਨ ਆ ਉਹ ਕਾਲੇ ਰੰਗ ਨਾਲ ਕੀਤੀ ਹੁੰਦੀ ਸੀ, ਠੀਕ ਹੈ ਨਾ। ਐਚ ਕਬਰਸਤਾਨ ਦੇ ਵਿੱਚੋਂ ਮਿਲਿਆ, ਕੁੱਜੇ ਦੇ ਵਿੱਚ ਹੱਡੀਆਂ ਪਾ ਕੇ ਦਫਨਾਈਆਂ ਹੋਈਆਂ, ਉਹ ਵੀ ਮਿਲੇ ਹੋਏ ਆ। ਤੇ ਸੱਭਿਅਤਾ ਦਾ ਸਭ ਤੋਂ ਵੱਡਾ ਅਨਾਜ ਘਰ ਮਿਲਦਾ ਰਾਜੇ ਹੜੱਪਾ ਤੋਂ, ਜਿਹਦੇ ਵਿੱਚ ਫਸਲਾਂ ਰੱਖੀਆਂ ਗਈਆਂ ਕਣਕ ਤੇ ਜੌਂ। ਕਣਕ ਜਿਹੜੀਆਂ, ਕਣਕ ਦੀਆਂ ਤਿੰਨ ਕਿਸਮਾਂ ਤੇ ਜੌਂ ਦੀਆਂ ਜਿਹੜੀਆਂ ਦੋ ਕਿਸਮਾਂ ਹੈਗੀਆਂ, ਅਨਾਜ ਦੇ ਵਿੱਚੋਂ ਜਿਹੜੇ ਇਹ ਪ੍ਰਾਪਤ ਹੋਏ ਆ। ਫਿਰ ਟਿੱਲੇ ਮਿਲੇ ਆ ਦੋ ਰਾਜੇ ਹੜੱਪਾ ਤੋਂ, ਦੋ ਟਿੱਲੇ, ਪੂਰਬੀ ਟਿੱਲਾ ਤੇ ਪੱਛਮੀ ਟਿੱਲਾ। ਜਿਹੜਾ ਪੂਰਬੀ ਟਿੱਲਾ ਉਹ ਨਗਰ ਟਿੱਲਾ ਰਾਜੇ, ਜਿੱਥੇ ਆਮ ਲੋਕ ਰਹਿੰਦੇ ਸੀ, ਤੇ ਪੱਛਮੀ ਟਿੱਲਾ ਦੁਰਗ ਟਿੱਲਾ, ਜਿੱਥੇ ਜਿਵੇਂ ਮੰਨ ਲਓ ਧਾਰਮਿਕ ਤੇ ਜਿਹੜੀਆਂ ਰਾਜਨੀਤਿਕ ਕਾਰਵਾਈਆਂ ਹੁੰਦੀਆਂ ਸੀ ਉਹ ਹੁੰਦੀਆਂ ਸੀ। ਜਿਵੇਂ ਜਿਹੜਾ ਉਹ ਧਾਰਮਿਕ ਇਸ਼ਨਾਨ ਘਰ ਆ, ਉਹ ਉਹ ਦੁਰਗ ਟਿੱਲੇ ਦੇ ਨਾਲ ਸੰਬੰਧਿਤ ਰਾਜੇ, ਭਾਵੇਂ ਦੀ ਮੋਹਨਜੋਦੜੋ ਦੇ ਵਿੱਚ ਆ, ਉੱਥੇ ਵੀ ਦੁਰਗ ਟਿੱਲਾ ਜਿਵੇਂ ਉਹ ਦੁਰਗ ਦੇ ਨਾਲ ਸੰਬੰਧਿਤ ਹੈ, ਯਾਨੀ ਕਿ ਉੱਚੇ ਸਥਾਨ ਤੇ ਹੁੰਦਾ ਸੀ। ਫਿਰ ਇੱਕ ਸਿੰਗ ਵਾਲੇ, ਇਹ ਜਿਨ੍ਹਾਂ ਦੇ ਨਾਲ ਰਾਜੇ ਇੰਪੋਰਟੈਂਟ ਪਾਇਆ, ਉਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਜਾਂ ਜਿੱਥੇ ਨੋਟ ਲਿਖਿਆ ਉਹਨਾਂ ਨੂੰ ਜ਼ਰੂਰ ਧਿਆਨ 'ਚ ਰੱਖਿਓ, ਕਿਉਂਕਿ ਉਹ ਮੈਂ ਕੁਐਸਚਨ ਪੇਪਰ ਦੇ ਵਿੱਚੋਂ ਚੱਕ ਕੇ ਉਵੇਂ ਲਾਈਨਾਂ ਐਜ਼ it ਲਿਖੀਆਂ ਹੋਈਆਂ, ਠੀਕ ਆ। ਇੱਕ ਸਿੰਗ ਵਾਲੇ ਜਾਨਵਰ ਯੂਨੀਕੋਰਨ ਦੀ ਆਕ੍ਰਿਤੀ ਵਾਲੀ ਮੋਹਰ ਮਿਲੀ ਹੈ ਰਾਜੇ ਹੜੱਪਾ ਤੋਂ, ਯੂਨੀਕੋਰਨ ਵਾਲੇ ਜਿਹੜਾ ਸੀਲ ਆ ਉਹ ਮਿਲੀ ਹੈਗੀ ਆ।
ਇਹ ਕਿਹੜੀ ਹੁੰਦੀ ਜਿਹੜੇ ਰਾਜੇ? ਇਹ ਸਭ ਤੋਂ ਆਮ ਮੋਹਰ ਹੁੰਦੀ ਸੀ, ਸਭ ਤੋਂ ਆਮ ਮੋਹਰ। ਜੇ ਪੁੱਛ ਲੈਣ ਵੀ ਸਿੰਧੂ ਘਾਟੀ ਸੱਭਿਅਤਾ ਦੀ ਸਭ ਤੋਂ ਆਮ ਮੋਹਰ ਕਿਹੜੀ ਸੀ, ਤਾਂ ਯੂਨੀਕੋਰਨ ਜਿਹੜੀ ਸੀਲ ਆ ਉਹ ਸਭ ਤੋਂ ਆਮ ਮੋਹਰ ਸੀਗੀ ਰਾਜੇ। ਇਹਨੂੰ ਧੂਪਦਾਨ ਵਾਲੀ ਮੋਹਰ ਵੀ ਕਹਿੰਦੇ ਆ, ਧੂਪਦਾਨ ਵਾਲੀ ਮੋਹਰ ਵੀ ਕਹਿੰਦੇ ਆ, ਠੀਕ ਆ? ਇਹ ਧਿਆਨ 'ਚ ਰੱਖਣਾ। ਤੇ ਸਭ ਤੋਂ ਵੱਧ ਚਰਚਿਤ ਜਾਂ ਲਿਖਤੀ ਮੋਹਰਾਂ ਮਿਲੀਆਂ, ਇਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਕੀਤਾ ਸੀ ਵੀ ਜੇ ਕਹਿ ਪੁੱਛਣ ਵੀ ਸਭ ਤੋਂ ਵੱਧ ਮੋਹਰਾਂ ਕਿੱਥੋਂ ਮਿਲੀਆਂ ਤਾਂ ਮੋਹਨਜੋਦੜੋ ਤੋਂ ਮਿਲੀਆਂ, ਜੇ ਲਿਖਤੀ ਪੁੱਛਣ ਤਾਂ ਹੜੱਪਾ ਤੋਂ ਮਿਲੀਆਂ, ਤੇ ਜੇ ਤਾਂਬੇ ਵਾਲੀਆਂ ਪੁੱਛਣ ਤਾਂ ਉਹ ਦੈਮਲਬਾਦ ਤੇ ਲੋਥਲ ਤੋਂ ਮਿਲੀਆਂ, ਠੀਕ ਹੈ ਨਾ? ਤੇ ਜੇ ਟੈਰਾਕੋਟਾ ਵਾਲੀਆਂ ਪੁੱਛਣ ਤਾਂ ਉਹ ਇਕੱਲੇ ਲੋਥਲ ਤੋਂ ਮਿਲੀਆਂ, ਠੀਕ ਆ? ਗਠੀਆ ਦੀ ਬਿਮਾਰੀ ਦੇ ਸੰਕੇਤ ਮਿਲੇ ਆ। ਇਹ ਕੁਐਸਚਨ ਇਸੇ ਤਰ੍ਹਾਂ ਆਏ ਹੋਏ ਆ ਰਾਜੇ। ਆ ਜਿਹੜੀਆਂ ਤਿੰਨ ਲਾਈਨਾਂ ਲਿਖੀਆਂ ਹੋਈਆਂ ਨਾ, ਇਹ ਤਿੰਨੇ ਕੁਐਸਚਨ ਦੇ ਵਿੱਚੋਂ ਚੱਕ ਕੇ ਹੀ ਪਾਈਆਂ ਹੋਈਆਂ ਵੀ ਯੂਨੀਕੋਰਨ ਸੀਲ ਮਿਲੀ ਆ, ਸਭ ਤੋਂ ਵੱਧ ਚਰਚਿਤ ਲਿਖਤੀ ਮੋਹਰਾਂ ਹੜੱਪਾ ਤੋਂ ਮਿਲੀਆਂ ਤੇ ਗਠੀਆ ਦੀ ਬਿਮਾਰੀ ਦੇ ਸੰਕੇਤ ਮਿਲੇ ਆ, ਠੀਕ ਆ? ਹੁਣ ਧਿਆਨ 'ਚ ਰਹੂਗਾ ਨਾ ਵੀ ਹੜੱਪਾ ਤੋਂ ਕੀ ਕੀ ਮਿਲਿਆ। ਕਲਾਸ ਨੂੰ ਰਿਪੀਟ ਕਰ ਲਿਓ ਰਾਜੇ, ਤੁਹਾਨੂੰ ਲਿਖਣ 'ਚ ਆਸਾਨੀ ਹੋਊਗੀ ਬਾਅਦ 'ਚ। ਹੁਣ ਕੇਰਾਂ ਸਮਝ ਲਓ, ਹੁਣ ਨਾਲ ਦੀ ਨਾਲ ਨਹੀਂ ਲਿਖਿਆ ਜਾਣਾ ਇੰਨੀ ਜਲਦੀ। ਫਿਰ ਰਾਜੇ ਮੋਹਨਜੋਦੜੋ, ਮੋਹਨਜੋਦੜੋ ਦੀ ਖੋਜ ਹੈ ਜਿਹੜੀ ਉਹ ਰਾਖਲਦਾਸ ਬੈਨਰਜੀ ਨੇ ਕੀਤੀ ਸੀਗੀ। ਸਿੰਧੂ ਨਦੀ ਦੇ ਜਿਹੜੇ ਤੇ ਤੱਟ ਤੇ ਹੈਗਾ ਇਹ। ਇਹਦਾ ਸਿੰਧੀ ਭਾਸ਼ਾ ਦੇ ਵਿੱਚ ਅਰਥ ਹੈ ਮੁਰਦਿਆਂ ਦਾ ਟਿੱਲਾ। ਆਪਾਂ ਸਿੱਧਾ ਤਾਂ ਪੜ੍ਹਦੇ ਹੁੰਦੇ ਹਾਂ ਵੀ ਮੁਰਦਿਆਂ ਦਾ ਟਿੱਲਾ, ਮੋਹਨਜੋਦੜੋ ਦਾ ਅਰਥ ਹੈ ਮੁਰਦਿਆਂ ਦਾ ਟਿੱਲਾ। ਇਹ ਸਿੰਧੀ ਭਾਸ਼ਾ ਦੇ ਵਿੱਚ ਹੈ ਰਾਜੇ, ਜੇ ਕਈ ਵਾਰੀ ਭਾਸ਼ਾ ਪੁੱਛ ਲੈਣ ਤਾਂ ਸਿੰਧੀ ਭਾਸ਼ਾ ਦੇ ਵਿੱਚ ਹੈ ਮੁਰਦਿਆਂ ਦਾ ਟਿੱਲਾ। ਇਹਨੂੰ ਸਿੰਧ ਦਾ ਨਕਲਸਤਾਨ ਵੀ ਕਹਿੰਦੇ। ਨਕਲਸਤਾਨ ਰਾਜੇ, ਨਕਲਸਤਾਨ ਤੋਂ ਭਾਵ ਹੁੰਦਾ ਕਬਰਸਤਾਨ, ਠੀਕ ਹੈ ਨਾ? ਨਕਲਸਤਾਨ ਤੋਂ ਕੀ ਭਾਵ ਹੁੰਦਾ? ਕਬਰਸਤਾਨ, ਦਫਨ ਕਰਨ ਵਾਲੀ ਜਗ੍ਹਾ, ਠੀਕ ਆ? ਇੱਥੋਂ ਕੀ ਕੀ ਮਿਲਿਆ ਰਾਜੇ? ਇਹ ਸਾਰਾ ਕੁਝ ਲਿਖਿਆ ਹੋਇਆ। ਵਿਸ਼ਾਲ ਇਸ਼ਨਾਨ ਘਰ ਮਿਲਿਆ, ਗ੍ਰੇਟ ਬਾਥ, ਜਿਹਦੀ ਲੰਬਾਈ ਉਨਤਾਲੀ ਇੰਚ ਆ, ਚੌੜਾਈ ਤੇਈ ਇੰਚ ਆ, ਡੂੰਘਾਈ ਅੱਠ ਇੰਚ ਆ। ਇਹਨੂੰ ਵਿਸ਼ਵ ਦਾ ਅਜੂਬਾ ਕਿਹਾ ਜੌਨ ਮਾਰਸ਼ਲ ਨੇ। ਇਹ ਕੁਐਸਚਨ ਆ ਰਾਜੇ ਵੀ ਜੌਨ ਮਾਰਸ਼ਲ ਨੇ ਵਿਸ਼ਵ ਦਾ ਅਜੂਬਾ ਕਿਸ ਨੂੰ ਕਿਹਾ? ਤਾਂ ਜਿਹੜਾ ਮੋਹਨਜੋਦੜੋ ਦੇ ਵਿੱਚੋਂ ਵਿਸ਼ਾਲ ਇਸ਼ਨਾਨ ਘਰ ਮਿਲਿਆ, ਉਹਨੂੰ ਵਿਸ਼ਵ ਦਾ ਅਜੂਬਾ ਕਿਹਾ ਜੌਨ ਮਾਰਸ਼ਲ ਨੇ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਫਿਰ ਸਵਾਸਤਵਿਕ ਚਿੰਨ੍ਹ ਮਿਲਿਆ ਰਾਜੇ। ਸਵਾਸਤਵਿਕ ਚਿੰਨ੍ਹ ਕੀ ਸੀਗਾ ਰਾਜੇ? ਇੱਕ ਪ੍ਰਾਚੀਨ ਧਾਰਮਿਕ ਚਿੰਨ੍ਹ ਸੀ ਜਿਹੜਾ ਮੋਹਰਾਂ ਤੇ ਤੇ ਮਿੱਟੀ ਦੇ ਬਰਤਨਾਂ ਤੇ ਮਿਲਦਾ ਸੀ, ਠੀਕ ਹੈ ਨਾ? ਇਸ ਤਰ੍ਹਾਂ ਕਰਕੇ ਬਣਿਆ ਹੁੰਦਾ ਇਹ, ਮੋਹਰਾਂ ਤੇ ਤੇ ਮਿੱਟੀ ਤੇ ਮਿਲਦਾ ਸੀ ਸਵਾਸਤਵਿਕ ਚਿੰਨ੍ਹ। ਮਹਾਵਿਦਿਆਲਾ ਮਿਲਿਆ, ਬ੍ਰਾਊਨਜ਼ ਡਾਂਸਿੰਗ ਗਰਲ ਮਿਲੀ ਹੈ ਰਾਜੇ, ਕਾਂਸੇ ਦੀ ਨਰਤਕੀ ਦੀ ਮੂਰਤੀ, ਠੀਕ ਹੈ ਨਾ? ਇਹ ਅੱਜ ਕੱਲ੍ਹ ਕਿੱਥੇ ਪਈ ਆ? ਇੰਡੀਅਨ ਨੈਸ਼ਨਲ ਮਿਊਜ਼ੀਅਮ ਦਿੱਲੀ ਦੇ ਵਿੱਚ ਪਈ ਆ। ਇਹ ਪੁੱਛ ਸਕਦੇ ਆ ਵੀ ਜਿਹੜੀ ਮੋਹਨਜੋਦੜੋ ਦੇ ਵਿੱਚੋਂ ਬ੍ਰਾਊਨਜ਼ ਡਾਂਸਿੰਗ ਗਰਲ ਮਿਲੀ ਆ, ਉਹ ਕਿੱਥੇ ਪਈ ਆ ਅੱਜ ਕੱਲ੍ਹ? ਤਾਂ ਇੰਡੀਅਨ ਨੈਸ਼ਨਲ ਮਿਊਜ਼ੀਅਮ ਦਿੱਲੀ ਦੇ ਵਿੱਚ ਪਈ ਆ ਇਹ, ਠੀਕ ਹੈ ਨਾ? ਮੈਸੋਪੋਟਾਮੀ ਸੱਭਿਅਤਾ ਦੀਆਂ ਮੋਹਰਾਂ ਮਿਲੀਆਂ, ਸਭ ਤੋਂ ਵੱਧ ਮੋਹਰਾਂ ਵੀ ਮੋਹਨਜੋਦੜੋ ਤੋਂ ਮਿਲੀਆਂ। ਮੰਮੇ ਤੇ ਮੈਸੋਪੋਟਾਮੀਆ, ਮੰਮੇ ਤੇ ਮੋਹਨਜੋਦੜੋ, ਮੈਸੋਪੋਟਾਮੀਆ ਸੱਭਿਅਤਾ ਦੀਆਂ ਜਿਹੜੀਆਂ ਮੋਹਰਾਂ ਉਹ ਵੀ ਮੋਹਨਜੋਦੜੋ ਤੋਂ ਮਿਲੀਆਂ, ਠੀਕ ਆ?
ਉੱਨੀ ਤੇ ਸੂਤੀ ਕੱਪੜਾ ਮਿਲਿਆ, ਦਾੜੀ ਵਾਲੇ ਪੁਜਾਰੀ ਦੀ ਮੂਰਤੀ ਮਿਲੀ ਆ। ਹੁਣ ਇੱਥੇ ਧਿਆਨ 'ਚ ਰੱਖਿਓ, ਜੇ ਕੱਲਾ ਪੁਜਾਰੀ ਪੁੱਛਦੇ ਆ ਤਾਂ ਹੜੱਪਾ, ਦਾੜੀ ਵਾਲਾ ਪੁਜਾਰੀ ਪੁੱਛਦੇ ਆ ਤਾਂ ਉਹ ਮੋਹਨਜੋਦੜੋ ਤੋਂ ਮਿਲੀ ਆ। ਪੱਥਰ ਦੀ ਬਣੀ ਹੋਈ ਆ ਰਾਜੇ ਇਹ। ਫਿਰ ਇਹ ਸਭ ਤੋਂ ਇੰਪੋਰਟੈਂਟ ਆ, ਪਸ਼ੂਪਤੀ ਮਹਾਦੇਵ ਸ਼ਿਵ ਦੀ ਮੂਰਤੀ ਮਿਲੀ ਆ, ਜਿਹਦੇ ਤੇ ਪੰਜ ਪ੍ਰਕਾਰ ਦੇ ਛੇ ਜਾਨਵਰ ਆ, ਭਾਵ ਉਹਨਾਂ ਦੀਆਂ ਕਿਸਮਾਂ ਪੰਜ ਆ ਰਾਜੇ ਤੇ ਗਿਣਤੀ ਉਹਨਾਂ ਦੀ ਛੇ ਆ। ਗਿਣਤੀ ਛੇ ਕਿਉਂ ਆ? ਕਿ ਹਿਰਨ ਆ ਜਿਹੜੇ ਉਹ ਦੋ ਆ, ਠੀਕ ਆ ਨਾ? ਪੈਰਾਂ 'ਚ ਬੈਠੇ ਹੋਏ ਦੋ ਹਿਰਨ ਆ ਨਾ ਜਿਹੜੇ, ਉਹਨਾਂ ਦੀ ਗਿਣਤੀ ਦੋ ਆ, ਤਾਂ ਕਰਕੇ ਇਹਨਾਂ ਦੀ ਟੋਟਲ ਗਿਣਤੀ ਛੇ ਹੋ ਜਾਂਦੀ ਆ ਤੇ ਕਿਸਮਾਂ ਪੰਜ ਹੋ ਜਾਂਦੀਆਂ। ਇਹਨਾਂ ਨੂੰ ਧਿਆਨ 'ਚ ਰੱਖਿਓ। ਇਹ ਇਸੇ ਤਰ੍ਹਾਂ ਕੁਐਸਚਨ ਪੰਜਾਬ ਟੈਟ ਦੇ ਵਿੱਚ ਪੁੱਛਿਆ ਹੋਇਆ ਸੀਗਾ ਵੀ ਜਿਹੜੀ ਪਸ਼ੂਪਤੀ ਮਹਾਦੇਵ ਦੀ ਮੂਰਤੀ ਆ, ਉਹਦੇ ਉੱਪਰ ਕਿਹੜੇ ਕਿਹੜੇ ਜਾਨਵਰ ਪਾਏ ਗਏ ਆ, ਤੇ ਤਿੰਨ ਸਹੀ ਲਿਖ ਕੇ ਚੌਥਾ ਇੱਕ ਗਲਤ ਪਾਇਆ ਹੋਇਆ ਹੁੰਦਾ। ਤੇ ਇਹ ਧਿਆਨ 'ਚ ਰੱਖਿਓ ਵੀ ਕਿਹੜੇ ਕਿਹੜੇ ਮਿਲੇ ਆ: ਚੀਤਾ, ਗੈਂਡਾ, ਭੈਂਸਾ, ਹਾਥੀ, ਪੈਰਾਂ ਵਿੱਚ ਦੋ ਹਿਰਨ, ਠੀਕ ਆ। ਹਰ ਘਰ ਦੇ ਘਰ ਦੇ ਵਿੱਚ ਖੂਹ ਮਿਲਿਆ ਰਾਜੇ, ਘੋੜੇ ਦੇ ਦੰਦ ਮਿਲੇ ਆ। ਇੱਥੇ ਧਿਆਨ 'ਚ ਕੀ ਰੱਖਣਾ ਰਾਜੇ? ਘੋੜੇ ਦੇ ਅਵਸ਼ੇਸ਼ ਆ ਜਿਹੜੇ ਉਹ ਸਿਰਫ ਤਿੰਨ ਜਗ੍ਹਾ ਤੋਂ ਮਿਲੇ ਆ। ਘੋੜੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਮਿਲੀਆਂ ਨਾ, ਉਹ ਸਿਰਫ ਤਿੰਨ ਜਗ੍ਹਾ ਤੋਂ ਮਿਲੀਆਂ। ਜਿਹੜੇ ਦੰਦ ਆ ਉਹ ਤਾਂ ਮੋਹਨਜੋਦੜੋ ਤੋਂ ਮਿਲੇ ਆ ਰਾਜੇ, ਜਿਹੜੀਆਂ ਮੂਰਤੀਆਂ ਉਹ ਲੋਥਲ ਤੋਂ ਮਿਲੀਆਂ, ਜਿਹੜੀਆਂ ਹੱਡੀਆਂ ਉਹ ਸੁਰਕੋਟੜਾ ਤੋਂ ਮਿਲੀਆਂ। ਘੋੜੇ ਨਾਲ ਸੰਬੰਧਿਤ ਜੇ ਕੋਈ ਚੀਜ਼ ਮਿਲੀ ਆ ਤਾਂ ਸਿਰਫ ਇਹਨਾਂ ਤਿੰਨ ਜਗ੍ਹਾ ਤੋਂ ਹੀ ਮਿਲੀ ਆ, ਮੋਹਨਜੋਦੜੋ, ਲੋਥਲ ਤੇ ਸੁਰਕੋਟੜਾ। ਤੇ ਦੰਦ, ਮੂਰਤੀਆਂ ਤੇ ਹੱਡੀਆਂ, ਇਹਨਾਂ ਨੂੰ ਐਂ ਲਿਖ ਲਿਓ, ਇੱਕੋ ਥਾਂ ਇਕੱਠੇ ਲਿਖ ਲਿਓ ਅੱਡੋ ਅੱਡ ਲਿਖਣ ਨਾਲੋਂ, ਫਿਰ ਧਿਆਨ 'ਚ ਰਹਿ ਜੂ ਵੀ ਕਿੱਥੋਂ ਕੀ ਮਿਲਿਆ, ਠੀਕ ਆ। ਸਭ ਤੋਂ ਵੱਧ ਖੇਤਰਫਲ ਮੋਹਨਜੋਦੜੋ ਦੇ ਵਿੱਚ, ਸਭ ਤੋਂ ਵੱਧ ਜਨਸੰਖਿਆ ਮੋਹਨਜੋਦੜੋ, ਸੱਭਿਅਤਾ ਦੀ ਸਭ ਤੋਂ ਵੱਡੀ ਇੱਟ ਮੋਹਨਜੋਦੜੋ, ਸਭ ਤੋਂ ਵੱਡੀ ਸਾਈਟ ਵੀ ਮੋਹਨਜੋਦੜੋ ਆ ਰਾਜੇ। ਜੇ ਦੁਨੀਆ ਦੇ ਵਿੱਚ ਵੀ ਪੁੱਛਿਆ ਹੋ ਜਾਵੇ ਵੀ ਸਿੰਧੂ ਘਾਟੀ ਸੱਭਿਅਤਾ ਦੀ ਕਿਹੜੀ ਸਭ ਤੋਂ ਵੱਡੀ ਸਾਈਟ ਆ ਤਾਂ ਮੋਹਨਜੋਦੜੋ ਆ। ਜੇ ਭਾਰਤ ਦੇ ਵਿੱਚ ਪੁੱਛਿਆ ਜਾਵੇ ਤਾਂ ਰਾਖੀਗੜ੍ਹੀ ਆ, ਠੀਕ ਹੈ ਨਾ। ਖੇਤਰਫਲ ਵੀ ਸਭ ਤੋਂ ਵੱਧ ਆ, ਜਨਸੰਖਿਆ ਵੀ ਸਭ ਤੋਂ ਵੱਧ ਆ, ਸਭ ਤੋਂ ਵੱਡੀ ਇੱਟ ਵੀ ਇੱਥੇ ਮਿਲੀ ਹੈ, ਠੀਕ ਹੈ ਨਾ। ਤੇ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਸਿੰਧੂ ਘਾਟੀ ਸੱਭਿਅਤਾ ਦੇ ਨਾਲ ਸੰਬੰਧਿਤ ਸਾਈਟ ਆ ਉਹ ਵੀ ਮੋਹਨਜੋਦੜੋ ਆ। ਖਿੜਕੀ ਦੇ ਸਬੂਤ ਮਿਲੇ ਰਾਜੇ, ਖਿੜਕੀ ਦਾ ਸਬੂਤ ਹੋਰ ਕਿਤੇ ਵੀ ਨਹੀਂ ਮਿਲਿਆ, ਸਿਰਫ ਕੱਲਾ ਮੋਹਨਜੋਦੜੋ ਤੋਂ ਮਿਲਿਆ। ਸਭ ਤੋਂ ਜ਼ਿਆਦਾ ਮੋਹਰਾਂ ਮਿਲੀਆਂ, ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਜ਼ਿਆਦਾ ਮੋਹਰਾਂ ਮੋਹਨਜੋਦੜੋ, ਜੇ ਲਿਖਤੀ ਮੋਹਰਾਂ ਹੋਣ ਤਾਂ ਹੜੱਪਾ। ਇਹ ਦੋਨੋਂ ਚੀਜ਼ਾਂ ਇੱਕ ਥਾਂ ਜਿਵੇਂ ਮੰਨ ਲਓ ਕੰਪੈਰੀਜ਼ਨ ਕਰਕੇ ਦੱਸਣ ਦਾ ਮਤਲਬ ਇਹ ਹੁੰਦਾ ਰਾਜੇ ਵੀ ਤੁਹਾਡੇ ਧਿਆਨ 'ਚ ਆ ਜਾਏ ਵੀ ਹਾਂ ਇਹ ਪੁੱਛ ਸਕਦੇ ਆ ਵੀ ਹੜੱਪਾ ਤੋਂ ਕਿਹੜੀਆਂ ਮੋਹਰਾਂ, ਵੀ ਸਭ ਤੋਂ ਵੱਧ ਲਿਖਤੀ ਮੋਹਰਾਂ ਕਿੱਥੋਂ ਮਿਲੀਆਂ, ਤਾਂ ਉੱਥੇ ਆਪਾਂ ਹੜੱਪਾ ਨੂੰ ਚੂਜ਼ ਕਰਨਾ, ਮੋਹਨਜੋਦੜੋ ਨਹੀਂ ਕਰਨਾ। ਸੀਪ ਜਾਂ ਸੰਖ ਦਾ ਪੈਮਾਨਾ ਮਿਲਿਆ, ਇਹੀ ਰਾਜੇ ਇਹਨੂੰ ਇੱਥੇ ਵੀ ਦੇਖਣਾ ਪਊਗਾ, ਜਿਵੇਂ ਲੋਥਲ ਦੇ ਵਿੱਚ ਜਿਹੜਾ ਪੈਮਾਨਾ ਕਿਹੜਾ ਮਿਲਿਆ ਤੇ ਇੱਥੇ ਕਿਹੜਾ ਮਿਲਿਆ, ਇਹਨਾਂ ਨੂੰ ਵੀ ਕੰਪੈਰੀਜ਼ਨ ਕਰਾਂਗੇ ਜਦੋਂ ਆਪਾਂ ਅੱਗੇ ਚੱਲਦੇ ਉਦੋਂ ਦੇਖਦੇ ਹਾਂ, ਠੀਕ ਆ। ਫਿਰ ਇਹ ਨੋਟ ਆ ਰਾਜੇ, ਮੋਹਨਜੋਦੜੋ ਦੇ ਵਿੱਚ ਕੋਈ ਕਬਰਸਤਾਨ ਨਹੀਂ ਮਿਲਿਆ। ਭਾਵੇਂ ਮੋਹਨਜੋਦੜੋ ਆ ਜਿਹੜਾ ਉਹਦਾ ਅਰਥ ਮੁਰਦਿਆਂ ਦਾ ਟਿੱਲਾ, ਉੱਥੇ ਕੋਈ ਕਬਰਸਤਾਨ ਨਹੀਂ ਮਿਲਿਆ, ਨਕਲਸਤਾਨ ਕਿਹਾ ਜਾਂਦਾ ਉਹਨੂੰ, ਬਟ ਕਬਰਸਤਾਨ ਨਹੀਂ ਮਿਲਿਆ। ਕਾਰਨ ਕੀ ਸੀ ਰਾਜੇ? ਮੁਰਦਿਆਂ ਦਾ ਸੰਸਕਾਰ ਕਰਦੇ ਸੀਗੇ, ਦਫਨਾਉਂਦੇ ਨਹੀਂ ਸੀਗੇ, ਇਸੇ ਕਰਕੇ ਕੋਈ ਕਬਰਸਤਾਨ ਨਹੀਂ ਮਿਲਿਆ। ਕਬਰਸਤਾਨ ਹੜੱਪਾ ਦੇ ਵਿੱਚ ਮਿਲਿਆ, ਮੋਹਨਜੋਦੜੋ 'ਚ ਨਹੀਂ ਮਿਲੇ। ਮੋਹਨਜੋਦੜੋ ਦੇ ਵਿੱਚ ਜਿਹੜੇ ਲੋਕ ਆ ਮੁਰਦੇ ਜਿਹੜੇ ਉਹਨਾਂ ਨੂੰ ਦਫਨਾਉਂਦੇ ਸੀ, ਇਸੇ ਕਰਕੇ ਉੱਥੇ ਕੋਈ ਵੀ ਕਬਰਸਤਾਨ ਨਹੀਂ ਮਿਲਿਆਗਾ ਤੇ ਭੂਚਾਲ ਦੇ ਸੰਕੇਤ ਮਿਲੇ ਆ, ਠੀਕ ਆ। ਹੁਣ ਧਿਆਨ 'ਚ ਰਹਿ ਜੂਗਾ ਨਾ ਰਾਜੇ ਕੀ ਕੀ ਮਿਲਿਆ, ਇਹਨੂੰ ਰਿਪੀਟ ਕਰਕੇ ਦੁਬਾਰਾ ਦੇਖ ਲਿਓ। ਫਿਰ ਚੋਹਨਜੋਦੜੋ ਆ ਗਿਆ ਰਾਜੇ, ਇਹਦੀ ਖੋਜ ਆਪਾਂ ਪਿੱਛੇ ਪੜ੍ਹ ਚੁੱਕੇ ਹਾਂ।
ਐਮ ਜੇ ਮਜੂਮਦਾਰ ਨੇ ਕੀਤੀ ਸੀ ਰਾਜੇ। ਇੱਕੋ ਇੱਕ ਰਾਜੇ ਪੇਂਡੂ ਜਗ੍ਹਾ ਹੈਗੀ ਚੋਹਨਜੋਦੜੋ, ਇੱਕੋ ਇੱਕ ਪੇਂਡੂ ਜਗ੍ਹਾ ਹੈਗੀ। ਜੇ ਪੁੱਛਣ ਪੇਂਡੂ ਖੇਤਰ ਨਾਲ ਸੰਬੰਧਿਤ ਕਿਹੜੀ ਸਾਈਟ ਆ, ਤਾਂ ਚੋਹਨਜੋਦੜੋ ਹੈਗੀ। ਇਹਦੇ ਦੋ ਪਾਰਟਾਂ ਦੇ ਵਿੱਚ ਵੰਡੇ ਖੇਤਰ ਨਹੀਂ ਮਿਲਦੇ। ਬਾਕੀ ਸਾਰੇ ਖੇਤਰ ਆ ਜਿਹੜੇ, ਉਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ ਰਾਜੇ, ਵੀ ਇੱਕ ਜਿਵੇਂ ਦੁਰਗ ਟਿੱਲਾ ਤੇ ਨਗਰ ਟਿੱਲਾ। ਜਿਹੜਾ ਪੇਂਡੂ ਖੇਤਰ ਆ ਚੋਹਨਜੋਦੜੋ, ਇੱਥੇ ਕੋਈ ਟਿੱਲਾ ਨਹੀਂ ਬਣਿਆ ਹੋਇਆ, ਇਹਨੂੰ ਦੋ ਭਾਗਾਂ ਦੇ ਵਿੱਚ ਨਹੀਂ ਵੰਡਿਆ ਹੋਇਆ। ਜਿਹੜੀਆਂ ਇੱਟਾਂ ਇੱਥੇ ਰਾਜੇ ਉਹ ਵਰਗਾਕਾਰ ਮਿਲੀਆਂ ਹੈਗੀਆਂ। ਚੂੜੀਆਂ, ਲਿਪਸਟਿਕ ਤੇ ਉਸਤਰੇ ਦੇ ਸਬੂਤ ਮਿਲੇ ਆ। ਮਣਕੇ ਬਣਾਉਣ ਦਾ ਪ੍ਰਸਿੱਧ ਕਾਰਖਾਨਾ ਮਿਲਿਆ। ਬਿੱਲੀ ਦਾ ਪਿੱਛਾ ਕਰਦੇ ਕੁੱਤੇ ਦੀ ਤਸਵੀਰ ਮਿਲੀ ਆ। ਇਹ ਇੰਪੋਰਟੈਂਟ ਨੋਟ ਰਾਜੇ, ਇਹ ਕੁਐਸਚਨ ਪੇਪਰ ਦੇ ਵਿੱਚੋਂ ਲੈਣ ਚੱਕੀ ਆ ਵੀ ਜਿਹੜਾ ਚੋਹਨਜੋਦੜੋ ਦੋ ਵਾਰੀ ਬਣਿਆ ਤੇ ਦੋ ਵਾਰੀ ਤਬਾਹ ਹੋਇਆ, ਠੀਕ ਹੈ ਨਾ? ਇਹ ਇਹ ਪੁੱਛਿਆ ਵਾ ਵੀ ਆਹ ਸਟੇਟਮੈਂਟ ਜਿਹੜੀ ਉਹ ਕਿਹੜੀ ਸਾਈਟ ਦੇ ਨਾਲ ਮਿਲਦੀ ਆ, ਕਿਹੜੀ ਸਾਈਟ ਦੇ ਨਾਲ ਇਹਦਾ ਸੰਬੰਧ ਆ, ਦੋ ਵਾਰ ਬਣਿਆ ਤੇ ਦੋ ਵਾਰ ਤਬਾਹ ਹੋਇਆ, ਤਾਂ ਇਹ ਚੋਹਨਜੋਦੜੋ ਦੇ ਨਾਲ ਸੰਬੰਧ ਆ ਇਹਦਾ, ਠੀਕ ਆ? ਸਮਝ ਆ ਰਹੀ ਹੈ ਨਾ ਪ੍ਰੋਪਰ? ਫੇਰ ਰਾਜੇ ਲੋਥਲ, ਲੋਥਲ ਦੇ ਵਿੱਚੋਂ ਰਾਜੇ, ਲੋਥਲ ਹੈਗਾ ਜਿਹੜਾ ਇਹ ਭੋਗਵਾ ਨਦੀ ਦੇ ਤੱਟ ਤੇ ਰਾਜੇ, ਗੁਜਰਾਤ ਦੇ ਵਿੱਚ। ਐਸ ਆਰ ਰਾਓ ਨੇ ਉੱਨੀ ਸੌ ਚੁਰੰਜਾ ਦੇ ਵਿੱਚ ਜਿਹੜੀ ਇਹਦੀ ਖੋਜ ਕੀਤੀ ਸੀਗੀ। ਇਹ ਪ੍ਰਸਿੱਧ ਡੌਕਯਾਰਡ ਆ ਰਾਜੇ, ਬੰਦਰਗਾਹ ਹੈਗੀ ਜਿਹੜੀ ਕਿ ਸਮੁੰਦਰੀ ਵਪਾਰ ਦੇ ਲਈ ਖਾਸ ਸੀਗੀ। ਤੇ ਇਹਦੇ ਹੋਰ ਨਾਂ ਕੀ ਹੈ ਰਾਜੇ? ਲਘੂ ਮੋਹਨਜੋਦੜੋ, ਲਘੂ ਹੜੱਪਾ, ਪਤਨ ਨਗਰ, ਗੋਦੀਵਾੜਾ। ਇਹ ਇਹਦੇ ਚਾਰ ਨਾਂ ਹੋਰ ਆ ਲੋਥਲ ਦੇ: ਲਘੂ ਮੋਹਨਜੋਦੜੋ, ਲਘੂ ਹੜੱਪਾ, ਪਤਨ ਨਗਰ ਤੇ ਗੋਦੀਵਾੜਾ। ਫਿਰ ਇੱਥੋਂ ਕੀ ਮਿਲਿਆ ਰਾਜੇ? ਬੰਦਰਗਾਹ ਮਿਲੀ ਆ, ਪੱਕੀ ਬੰਦਰਗਾਹ, ਮੋਤੀ ਮਣਕੇ ਤੇ ਗਹਿਣੇ ਦੇ ਕਾਰਖਾਨੇ। ਹੁਣ ਕਾਰਖਾਨੇ ਮਣਕੇ ਦੇ ਕਿੱਥੇ ਕਿੱਥੇ ਹੋ ਗਏ? ਚੋਹਨਜੋਦੜੋ ਦੇ ਵਿੱਚ ਵੀ ਹੋ ਗਿਆ ਤੇ ਲੋਥਲ ਦੇ ਵਿੱਚ ਵੀ ਹੋ ਗਿਆ, ਠੀਕ ਹੈ ਨਾ? ਚੌਲਾਂ ਦੇ ਸਬੂਤ ਮਿਲੇ ਆ। ਚੌਲਾਂ ਦੇ ਸਬੂਤ ਆ ਜਿਹੜੇ ਰਾਜੇ, ਇਹ ਵੀ ਸਿਰਫ ਦੋ ਸਥਾਨਾਂ ਤੋਂ ਮਿਲੇ ਆ। ਜਿਵੇਂ ਘੋੜੇ ਦੇ ਤਿੰਨਾਂ ਤੋਂ ਮਿਲੇ ਸੀ ਨਾ, ਮੋਹਨਜੋਦੜੋ, ਲੋਥਲ ਤੇ ਸੁਰਕੋਟੜਾ, ਉਸੇ ਤਰ੍ਹਾਂ ਚੌਲਾਂ ਦੇ ਸਬੂਤ ਆ ਜਿਹੜੇ ਉਹ ਵੀ ਦੋ ਸਥਾਨਾਂ ਤੋਂ ਮਿਲੇ ਆ, ਲੋਥਲ ਤੋਂ ਤੇ ਰੰਗਪੁਰ ਤੋਂ। ਰੰਗਪੁਰ ਤੋਂ ਜਿਹੜੇ ਝੋਨੇ ਦੀ ਪਰਾਲੀ ਦੇ ਸਬੂਤ ਮਿਲੇ ਆ, ਲੋਥਲ ਤੋਂ ਇਕੱਲੇ ਚੌਲਾਂ ਦੇ ਸਬੂਤ ਮਿਲੇ ਆ, ਠੀਕ ਹੈ ਨਾ? ਜੇ ਝੋਨੇ ਦੀ ਪਰਾਲੀ ਦੇ ਪੁੱਛਣ ਤਾਂ ਰੰਗਪੁਰ ਆ ਤੇ ਜੇ ਚੌਲਾਂ ਦੇ ਪੁੱਛਣ ਤਾਂ ਲੋਥਲ ਆ, ਠੀਕ ਹੈ ਨਾ? ਚੌਲਾਂ ਨਾਲ ਸੰਬੰਧਿਤ ਹੁਣ ਦੋ ਖੇਤ ਨਗਰ ਹੀ ਹੈ ਰਾਜੇ, ਉਹ ਮੈਂ ਤੁਹਾਨੂੰ ਦੱਸਤੇ ਆ, ਲੋਥਲ ਤੇ ਰੰਗਪੁਰ, ਠੀਕ ਆ? ਘੋੜੇ ਦੀਆਂ ਹੱਡੀਆਂ ਮਿਲੀਆਂ, ਇਹ ਮੈਂ ਤੁਹਾਨੂੰ ਪਿੱਛੇ ਵੀ ਦੱਸ ਚੁੱਕੀ ਆ। ਚਿੜੀ ਦੀ ਚੁੰਝ 'ਚ ਮੱਛੀ ਫੜਿਆ ਲੂੰਬੜੀ ਤੇ ਲੂੰਬੜੀ ਖੜੀ ਦੀ ਆਕ੍ਰਿਤੀ ਮਿਲੀ ਆ। ਇਹ ਵੀ ਕੁਐਸਚਨ ਆਉਂਦਾ ਹੁੰਦਾ ਰਾਜੇ ਵੀ ਚਿੜੀ ਦੀ ਚੁੰਝ ਦੇ ਵਿੱਚ ਮੱਛੀ ਫੜੀ ਤੇ ਲੂੰਬੜੀ ਦੀ ਲੂੰਬੜੀ ਖੜੀ ਦੀ ਆਕ੍ਰਿਤੀ ਕਿੱਥੇ ਮਿਲੀ ਆ? ਤਾਂ ਇਹ ਲੋਥਲ ਤੋਂ ਮਿਲੀ ਆ, ਠੀਕ ਆ?
ਮਿਸਰ ਦੀ ਸੱਭਿਅਤਾ ਨਾਲ ਸੰਬੰਧਿਤ ਮੰਮੀ ਮਿਲੀ ਹੈ ਰਾਜੇ। ਜਿਹੜਾ ਮੋਹਨਜੋਦੜੋ, ਉੱਥੋਂ ਮੋਹਰਾਂ ਮਿਲੀਆਂ ਸੀ ਮੈਸੋਪੋਟਾਮੀਆ ਨਾਲ ਸੰਬੰਧਿਤ, ਇੱਥੋਂ ਮਿਸਰ ਸੱਭਿਅਤਾ ਦੇ ਨਾਲ ਸੰਬੰਧਿਤ ਮੰਮੀ ਜਿਹੜੀ ਉਹ ਚਿੱਟੇ ਜਿਹੇ ਕੱਪੜੇ ਦੇ ਵਿੱਚ ਦਫਨਾਇਆ ਹੁੰਦਾ, ਵਲੇਟ ਵਲੇਟ ਕੇ ਉਹ ਪਾਏ ਵੇ ਹੁੰਦੇ ਆ ਨਾ ਤਾਬੂਤਾਂ ਦੇ ਵਿੱਚ ਵਿੱਚ ਉਹ ਉਸ ਉਸ ਚੀਜ਼ ਨੂੰ ਮੰਮੀ ਕਿਹਾ ਜਾਂਦਾ ਰਾਜੇ। ਮਿਸਰ ਦੀ ਸੱਭਿਅਤਾ ਨਾਲ ਸੰਬੰਧਿਤ ਮੰਮੀ ਮਿਲੀ ਆ ਲੋਥਲ ਤੋਂ। ਹਾਥੀ ਦੰਦ ਦੇ ਬਣੇ ਸਕੇਲ ਦੀ ਵਰਤੋਂ ਜਿਹੜੀ ਮਿਲੀ ਇੱਥੋਂ। ਹੁਣ ਇੱਥੇ ਧਿਆਨ ਰੱਖਣਾ, ਜਿਹੜਾ ਸੀਪ ਜਾਂ ਸੰਖ ਦਾ ਪੈਮਾਨਾ ਸਕੇਲ ਮਿਲਿਆ ਉਹ ਮੋਹਨਜੋਦੜੋ ਤੋਂ ਮਿਲਿਆ, ਜਿਹੜਾ ਹਾਥੀ ਦੰਦ ਦਾ ਇਵੋਰੀ ਸਕੇਲ ਮਿਲਿਆ ਜਿਹੜਾ ਉਹ ਲੋਥਲ ਤੋਂ ਮਿਲਿਆ। ਦੋਨੋਂ ਕਿਲੇ ਇਕੱਠੇ ਦੁਰਗੀਕ੍ਰਿਤ ਕੀਤੇ ਗਏ ਆ ਰਾਜੇ। ਚੋਹਨਜੋਦੜੋ ਆ ਇੱਕੋ ਇੱਕ ਪੇਂਡੂ ਜਗ੍ਹਾ ਜਿੱਥੇ ਕੋਈ ਵੀ ਦੋ ਪਾਰਟ ਨਹੀਂ ਮਿਲੇ ਹੋਏ, ਤੇ ਜਿਹੜਾ ਲੋਥਲ ਆ ਰਾਜੇ, ਉੱਥੇ ਦੋਨਾਂ ਕਿਲਿਆਂ ਨੂੰ ਇਕੱਠੇ ਹੀ ਕਿਲ੍ਹੇਬੰਦ ਕੀਤਾ ਗਿਆ, ਦੁਰਗੀਕ੍ਰਿਤ ਕੀਤਾ ਗਿਆ, ਠੀਕ ਹੈ ਨਾ? ਚਾਰ ਦੀਵਾਰੀ ਕੀਤੀ ਗਈ ਹੈ, ਯਾਨੀ ਕਿ ਦੋਨਾਂ ਕਿਲਿਆਂ ਦੀ ਇਕੱਠੀ। ਮਰਦਾਂ ਤੇ ਔਰਤਾਂ ਨੂੰ ਇਕੱਠੇ ਦਫਨਾਉਣ ਦੇ ਸਬੂਤ ਮਿਲੇ ਰਾਜੇ। ਇੱਥੋਂ ਤਿੰਨ ਕਬਰਸਤਾਨ ਮਿਲੇ ਹੈਗੇ ਜਿੱਥੇ ਦੋ ਮਰਦ ਤੇ ਇੱਕ ਔਰਤ ਜਿਹੜੀ ਉਹ ਇਕੱਠੇ ਦਫਨਾਏ ਗਏ ਆ, ਯਾਨੀ ਕਿ ਮਰਦਾਂ ਨੂੰ ਤੇ ਔਰਤਾਂ ਨੂੰ ਇੱਕੋ ਕਬਰਸਤਾਨ ਕਬਰ ਦੇ ਵਿੱਚ ਵੀ ਦਫਨਾਇਆ ਜਾਂਦਾ ਸੀ, ਠੀਕ ਆ। ਹੁਣ ਦੇਖ ਲਓ, ਜਿਹੜਾ ਹੈਗਾ ਹੜੱਪਾ, ਉੱਥੋਂ ਵੀ ਕਬਰਸਤਾਨ ਮਿਲਿਆ, ਮੋਹਨਜੋਦੜੋ ਤੋਂ ਕੋਈ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਲੋਥਲ ਤੋਂ ਵੀ ਕਬਰਸਤਾਨ ਮਿਲੇ ਹੈਗੇ ਜਿਹਦੇ ਵਿੱਚ ਕਬਰਾਂ ਵੀ ਲੋਕਾਂ ਦੇ ਦਫਨਾਉਣ ਦੇ ਮਿਲੇ ਆ ਸੰਕੇਤ। ਮੋਹਨਜੋਦੜੋ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਸੀ, ਦਫਨਾਇਆ ਨਹੀਂ ਜਾਂਦਾ ਸੀ। ਫਿਰ ਰਾਜੇ ਕਾਲੀਬੰਗਾ, ਕਾਲੀਬੰਗਾ ਜਿਹੜਾ ਹੈਗਾ ਉੱਥੋਂ ਕੀ ਕੀ ਮਿਲਿਆ ਰਾਜੇ? ਇਹ ਮੈਂ ਕਿਹੜੀ ਚੀਜ਼ ਕਿੱਥੋਂ ਕਿਹਨੇ ਖੋਜ ਕੀਤੀ ਹੈ, ਮੈਂ ਸਾਰਾ ਤੁਹਾਨੂੰ ਪਿੱਛੇ ਦੱਸ ਚੁੱਕੀ ਹਾਂ ਵੀ ਜਿਵੇਂ ਕਾਲੀਬੰਗਾ ਘੱਗਰਾ, ਇਥੋਂ ਇਹਨੂੰ ਤੁਸੀਂ ਟ੍ਰਿਕ ਦੇ ਜ਼ਰੀਏ ਵੀ ਯਾਦ ਕਰ ਸਕਦੇ ਆ ਵੀ ਕਾਲੀਆਂ ਬੰਗਾਂ ਪਾਈਆਂ ਘੱਗਰਾ ਪਾਇਆ, ਹਨਾ? ਉਸ ਤਰ੍ਹਾਂ ਕਾਲੀ ਬੰਗਾ ਜਿਹੜਾ ਉੱਥੋਂ ਕੀ ਮਿਲਿਆ? ਉੱਥੋਂ ਵੀ ਕਬਰਸਤਾਨ ਮਿਲਿਆ ਰਾਜੇ। ਆਇਤਾਕਾਰ ਤੇ ਗੋਲਾਕਾਰ ਮਿਲਿਆ, ਜਿਹਦੇ ਵਿੱਚ ਦੋ ਯੁਗਲ ਸਵਾਦ ਦਾਨ ਮਿਲਿਆ, ਯਾਨੀ ਕਿ ਦੋ ਜਿਹੜੇ ਵਿਅਕਤੀ ਉਹਨਾਂ ਨੂੰ ਇਕੱਠੇ ਦਫਾਉਣ ਦਫਨਾਉਣ ਦਾ ਜਿਹੜਾ ਸੰਕੇਤ ਮਿਲਿਆ। ਜਿਵੇਂ ਜਿਹੜਾ ਲੋਥਲ ਆ ਉੱਥੋਂ ਤਿੰਨਾਂ ਨੂੰ ਇਕੱਠੇ ਦਫਨਾਉਣ ਦੇ ਮਿਲੇ ਆ, ਇੱਥੋਂ ਦੋਵਾਂ ਨੂੰ ਇਕੱਠੇ ਦਫਨਾਉਣ ਦੇ ਸੰਕੇਤ ਮਿਲੇ ਆ। ਕਬਰਸਤਾਨ ਕਿਹੋ ਜਿਹੇ ਆ? ਆਇਤਾਕਾਰ ਤੇ ਗੋਲਾਕਾਰ। ਹੁਣ ਕਬਰਸਤਾਨ ਦੇ ਸੰਕੇਤ ਹੜੱਪਾ, ਲੋਥਲ ਤੇ ਕਾਲੀਬੰਗਾ ਤਿੰਨ ਸਥਾਨਾਂ ਤੋਂ ਹੋ ਗਏ, ਠੀਕ ਆ। ਵਾਹੀ ਹੋਈ ਜ਼ਮੀਨ ਰਾਜੇ ਕਾਲੀਬੰਗਾ ਤੋਂ ਮਿਲੀ ਆ, ਜੋਤੇ ਹੋਏ ਹਲਾਂ ਦੇ ਖੇਤ ਮਿਲੇ ਆ, ਲੱਕੜ ਦਾ ਹਲ ਮਿਲਿਆ, ਸਰੋਂ ਦੀ ਖੇਤੀ ਦੇ ਚਿੰਨ੍ਹ ਮਿਲੇ ਆ, ਸੱਤ ਅਗਨੀਕੁੰਡ ਮਿਲੇ ਆ। ਇਹ ਧਿਆਨ 'ਚ ਰੱਖਣਾ ਰਾਜੇ, ਇਹ ਕੁਐਸਚਨ ਦੇ ਵਿੱਚੋਂ ਲਾਈਨ ਆ। ਸੱਤ ਅਗਨੀਕੁੰਡ ਕਿੱਥੋਂ ਮਿਲੇ? ਕਾਲੀਬੰਗਾ ਤੋਂ ਮਿਲੇ ਆ ਹਵਨ ਕੁੰਡ। ਜਲ ਪ੍ਰਣਾਲੀ ਇੱਥੇ ਵਿਕਸਿਤ ਨਹੀਂ ਸੀ, ਤਾਂ ਜਲ ਪ੍ਰਣਾਲੀ ਕਿੱਥੋਂ ਦੀ ਨਹੀਂ ਵਿਕਸਿਤ ਸੀਗੀ? ਕਾਲੀਬੰਗਾ ਦੇ ਵਿੱਚ। ਕਾਲੀ ਮਿੱਟੀ ਦੀਆਂ ਚੂੜੀਆਂ ਮਿਲੀਆਂ ਰਾਜੇ, ਇਹ ਯਾਦ ਰੱਖਣਾ ਸੌਖਾ ਹੀ ਹੈ, ਕਾਲੀਬੰਗਾ ਤੋਂ ਹੀ ਕਾਲੀ ਮਿੱਟੀ ਦੀਆਂ ਚੂੜੀਆਂ ਮਿਲਣਗੀਆਂ ਨਾ, ਕਿਉਂਕਿ ਇਹਦਾ ਨਾਂ ਹੀ ਕਾਲੀਆਂ ਬੰਗਾ ਹੈ ਨਾ, ਕਾਲੀਬੰਗਾ। ਦੋਵੇਂ ਭਾਗ ਉੱਪਰਲਾ ਪਲੱਸ ਹੇਠਲਾ ਦੀਵਾਰਾਂ ਨਾਲ ਕਵਰ ਸੀ। ਲੋਥਲ ਦੇ ਵਿੱਚ ਇਕੱਠੇ ਕੀਤੇ ਸੀ ਉਹਨਾਂ ਨੂੰ, ਕਿਲ੍ਹੇਬੰਦ ਇਕੱਠੇ ਕੀਤਾ ਹੋਇਆ ਸੀ, ਅਲੱਗ-ਅਲੱਗ ਨਹੀਂ ਸੀ।
ਚੋਹਨਜੋਦੜੋ ਦੇ ਵਿੱਚ ਪਾਰਟ ਹੈ ਹੀ ਨਹੀਂ ਸੀ। ਕਾਲੀਬੰਗਾ ਦੇ ਵਿੱਚ ਜਿਹੜੇ ਦੋਨਾਂ ਨੂੰ ਇਹ ਦੀਵਾਰਾਂ ਨਾਲ ਕਵਰ ਕੀਤਾ ਗਿਆ। ਫਰਸ਼ ਪੱਕੀਆਂ ਇੱਟਾਂ ਦੇ, ਪਰ ਘਰ ਕੱਚੀਆਂ ਇੱਟਾਂ ਦੇ। ਇਹ ਮੈਂ ਤੁਹਾਨੂੰ ਪਿੱਛੇ ਕੱਲ੍ਹ ਵਾਲੀ ਕਲਾਸ 'ਚ ਸਮਝਾਇਆ ਸੀ ਵੀ ਬਾਕੀ ਜਿੰਨੇ ਵੀ ਕੇਂਦਰ ਆ ਰਾਜੇ, ਉੱਥੇ ਜਿਹੜੇ ਘਰ ਆ ਪੱਕੀਆਂ ਇੱਟਾਂ ਦੇ ਬਣੇ ਆ ਤੇ ਫਰਸ਼ ਕੱਚੀਆਂ ਇੱਟਾਂ ਦੇ ਆ, ਬਟ ਕੱਲਾ ਕਾਲੀਬੰਗਾ ਜਿਹੜਾ ਹੈਗਾ ਉੱਥੇ ਜਿਹੜੇ ਫਰਸ਼ ਆ ਪੱਕੀਆਂ ਇੱਟਾਂ ਦੇ ਆ, ਘਰ ਕੱਚੀਆਂ ਇੱਟਾਂ ਦੇ ਆ। ਠੀਕ ਆ, ਇਹ ਸਾਰੇ ਨੋਟ ਵਾਲੇ ਜਿਹੜੇ ਇਹਨਾਂ ਨੂੰ ਧਿਆਨ 'ਚ ਰੱਖਿਓ। ਫਿਰ ਰਾਜੇ ਥਰਡ ਕੈਪੀਟਲ ਕਿਹਾ ਗਿਆ ਦਸ਼ਰਥ ਸ਼ਰਮਾ, ਇਹ ਵੀ ਮੈਂ ਤੁਹਾਨੂੰ ਕੱਲ੍ਹ ਵਾਲੀ ਕਲਾਸ 'ਚ ਦੱਸ ਚੁੱਕੀ ਆ। ਦੀਨਹੀਨ ਬਸਤੀ ਵੀ ਕਹਿੰਦੇ ਆ ਇਹਨੂੰ। ਲੱਕੜ ਦੀ ਨਾਲੀ ਮਿਲੀ ਹੈ ਰਾਜੇ, ਕੱਲਾ ਕਾਲੀਬੰਗਾ ਜਿੱਥੋਂ ਲੱਕੜ ਦੀ ਨਾਲੀ ਮਿਲੀ ਆ ਤੇ ਕੱਲਾ ਮੋਹਨਜੋਦੜੋ ਆ ਜਿੱਥੋਂ ਖਿੜਕੀ ਦੇ ਸਬੂਤ ਮਿਲੇ ਆ। ਠੀਕ ਆ ਨਾ? ਕਾਲੀਬੰਗਾ ਨੂੰ ਹੋਰ ਕੀ ਕਿਹਾ ਜਾਂਦਾ? ਦੀਨਹੀਨ ਬਸਤੀ। ਭਾਰਤ ਦੀ ਆਜ਼ਾਦੀ ਤੋਂ ਬਾਅਦ ਖੋਜਿਆ ਗਿਆ ਦੂਜਾ ਸਥਾਨ ਆ ਰਾਜੇ ਇਹ। ਭਾਰਤ ਦੀ ਆਜ਼ਾਦੀ ਤੋਂ ਬਾਅਦ ਖੋਜਿਆ ਗਿਆ ਦੂਜਾ ਸਥਾਨ ਹੈ। ਊਠ ਦੀਆਂ ਹੱਡੀਆਂ ਮਿਲੀਆਂ। ਬਨਵਾਲੀ ਰਾਜੇ ਹਰਿਆਣਾ ਹਿਸਾਰ ਦੇ ਵਿੱਚ ਆ। ਇਹਦੀ ਇੱਥੋਂ ਫਸਲਾਂ ਮਿਲੀਆਂ ਰਾਜੇ, ਜੌਂ ਤੇ ਸਰੋਂ ਤੇ ਤਿਲ ਦੀ ਫਸਲ ਦੇ ਢੇਰ ਮਿਲੇ ਆ। ਇੱਕ ਮਿੰਟ ਰਾਜੇ। ਫਸਲਾਂ ਮਿਲੀਆਂ ਰਾਜੇ, ਜੌਂ ਤੇ ਸਰੋਂ ਦੇ ਤਿਲ ਦੀ ਖੇਤੀ ਦੇ ਢੇਰ ਮਿਲੇ ਆ। Poor town planning, poor town town planning ਕਿੱਥੋਂ ਦੀ ਸੀ? ਬਨਵਾਲੀ ਦੀ। ਹਲ ਦੇ ਖਿਡੌਣੇ ਦੀ ਆਕ੍ਰਿਤੀ ਮਿਲੀ ਆ। ਚਾਂਦੀ ਦੇ ਦੋ ਮੁਕਟ ਮਿਲੇ ਆ ਰਾਜੇ, ਇਹ ਵੀ ਕੁਐਸਚਨ ਦੇ ਵਿੱਚ ਆਇਆ ਹੋਇਆ ਸੀ, ਚਾਂਦੀ ਦੇ ਮੁਕਟ ਕਿੱਥੋਂ ਮਿਲੇ ਆ? ਬਨਵਾਲੀ ਤੋਂ ਮਿਲੇ ਆ। ਚਾਂਦੀ ਦੇ ਦੋ ਮੁਕਟ ਮਿਲੇ ਆ। ਫਿਰ ਅਗਨਕੁੰਡ ਮਿਲਿਆ ਰਾਜੇ, ਵਾਸ਼ ਬੇਸਿਨ ਮਿਲਿਆਗਾ। ਉਹਦੇ ਬਾਅਦ ਧੌਲਾਵੀਰਾ ਆ ਗਿਆ ਰਾਜੇ। ਇੱਥੇ ਤਿੰਨ ਪ੍ਰਕਾਰ ਦੇ ਟਿੱਲੇ ਆ, ਹੁਣ ਇਹ ਧਿਆਨ ਰੱਖਣਾ। ਲੋਥਲ ਦੇ ਵਿੱਚ ਆ ਜਿਹੜਾ ਜਿਹੜੇ ਟਿੱਲੇ ਆ ਉਹਨਾਂ ਨੂੰ ਇਕੱਠੇ ਵਰਗੀਕ੍ਰਿਤ ਕੀਤਾ ਗਿਆ ਹੈਗਾ। ਜਿਹੜਾ ਕਾਲੀਬੰਗਾ ਰਾਜੇ, ਉੱਥੇ ਜਿਹੜੇ ਦੋਨੇ ਆ ਉਹਨਾਂ ਨੂੰ ਦੀਵਾਰਾਂ ਦੇ ਨਾਲ ਕਵਰ ਕੀਤਾ ਗਿਆ ਹੈਗਾ। ਤੇ ਜਿਹੜਾ ਧੌਲਾਵੀਰਾ, ਇੱਥੇ ਰਾਜੇ ਤਿੰਨ ਪ੍ਰਕਾਰ ਦੇ ਟਿੱਲੇ ਮਿਲੇ ਆ। ਤਿੰਨ ਪ੍ਰਕਾਰ ਦੇ ਟਿੱਲੇ ਕਿੱਥੇ ਮਿਲੇ ਆ? ਧੌਲਾਵੀਰਾ ਦੇ ਵਿੱਚ, ਅੱਪਰ, ਮਿਡਲ ਤੇ ਲੋਅਰ। ਠੀਕ ਆ। ਵਾਟਰ ਸਟੋਰੇਜ ਦੇ ਸਬੂਤ ਮਿਲਿਆ ਰਾਜੇ, ਡਰੇਨ ਸਿਸਟਮ ਮਿਲਿਆ। ਸਭ ਤੋਂ ਵਧੀਆ ਜਿਹੜਾ ਇੱਥੇ ਦਾ ਜਿਹੜਾ ਹੈਗਾ ਵਾਟਰ ਸਟੋਰੇਜ ਦੇ ਸਬੂਤ ਮਿਲੇ ਰਾਜੇ ਇੱਥੋਂ। ਪਲੇਗਰਾਉਂਡ ਮਿਲਿਆ, ਪੱਥਰ ਕੱਟ ਕੇ ਸਰੋਵਰ ਕੁੰਡ ਬਣਾਇਆ ਗਿਆ ਮਿਲਿਆ ਰਾਜੇ। ਸਭ ਤੋਂ ਵੱਡਾ ਸ਼ਿਲਾਲੇਖ ਮਿਲਿਆ ਜਿਹਦੇ ਤੇ ਸਤਾਰਾਂ ਮੋਹਰਾਂ, ਇਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਵੀ ਕੀਤਾ ਸੀ। ਸਭ ਤੋਂ ਵੱਡਾ ਸ਼ਿਲਾਲੇਖ ਮਿਲਿਆ, ਇਹ ਵੀ ਕੁਐਸਚਨ ਬਣਿਆ ਹੋਇਆ ਰਾਜੇ। ਪੱਥਰ ਕੱਟ ਕੇ ਸਰੋਵਰ ਜਿਹੜਾ ਬਣੇ ਸਰੋਵਰ ਕੁੰਡ ਬਣਾਇਆ ਹੋਇਆ ਮਿਲਿਆ। ਠੀਕ ਆ। ਉਸ ਤੋਂ ਬਾਅਦ ਰਾਖੀ ਗੜੀ ਰਾਜੇ, ਰਾਖੀ ਗੜੀ ਹੈ ਜਿਹੜੀ ਉਹ ਇੰਡੀਆ ਦੀ ਸਭ ਤੋਂ ਵੱਡੀ ਸਾਈਟ ਆ ਸਿੰਧੂ ਘਾਟੀ ਸੱਭਿਅਤਾ ਦੇ ਨਾਲ ਸੰਬੰਧਿਤ। ਇੱਥੋਂ ਫੀਮੇਲ ਫਿਗਰ ਮਿਲੀ ਆ। ਇਹਨਾਂ ਦੇ ਵਿੱਚੋਂ ਜਿਹੜਾ ਹੁਣ ਜ਼ਿਆਦਾ ਇੰਪੋਰਟੈਂਟ ਹੋਊਗਾ ਇਕੱਲਾ ਆਪਾਂ ਉਹੀ ਲਿਖਾਂਗੇ, ਬਾਕੀ ਸਾਰਾ ਕੁਝ ਆਪਾਂ ਨੂੰ ਕਰਨ ਦੀ ਲੋੜ ਨਹੀਂ। ਰਾਖੀ ਗੜੀ ਦੇ ਵਿੱਚੋਂ ਫੀਮੇਲ ਫਿਗਰ ਮਿਲੇ ਆ। ਉਹਦੇ ਬਾਅਦ ਸੁਰਕੋਟੜਾ ਰਾਜੇ, ਘੋੜੇ ਦੀਆਂ ਹੱਡੀਆਂ ਸਭ ਤੋਂ ਜ਼ਿਆਦਾ ਸੁਰਕੋਟੜਾ ਤੋਂ ਮਿਲੀਆਂ।
ਫਿਰ ਰਾਜੇ ਦਾਇਮਾਬਾਦ, ਦਾਇਮਾਬਾਦ ਤੋਂ ਤਾਂਬੇ ਦੀ ਤਾਂਬੇ ਦੇ ਵਾਸਤੇ ਮਸ਼ਹੂਰ ਸੀਗਾ ਰਾਜੇ। ਦਾਇਮਾਬਾਦ ਕਿਹੜਾ ਇਹ? ਇਹ ਇਹ ਦੱਖਣ ਦੇ ਵੱਲ ਜਿਹੜਾ ਲਾਸਟ ਨਗਰ ਆ ਉਹ ਆ ਸਿੰਧੂ ਘਾਟੀ ਸੱਭਿਅਤਾ ਦਾ, ਠੀਕ ਹੈ ਨਾ? ਤਾਂਬੇ ਦਾ ਰਥ ਮਿਲਿਆ, ਸੱਭਿਅਤਾ ਦਾ ਦੱਖਣ ਪੁਆਇੰਟ ਆ, ਇਹ ਲਿਖਿਆ ਹੀ ਹੋਇਆ ਰਾਜੇ, ਦੱਖਣੀ ਪੁਆਇੰਟ ਆ ਜਿਹੜਾ ਦਾਇਮਾਬਾਦ। ਰੋਪੜ ਰਾਜੇ ਰੂਪਨਗਰ ਨਾਂ ਦੇ ਨਾਲ ਵੀ ਜਾਣਦੇ ਆ ਇਹਨੂੰ। ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਖੋਜਿਆ ਪਹਿਲਾ ਨਗਰ ਆ। ਪਹਿਲਾ ਨਗਰ ਰੋਪੜ ਹੋ ਗਿਆ ਰਾਜੇ, ਤੇ ਦੂਜਾ ਨਗਰ ਕਿਹੜਾ ਹੋ ਗਿਆ? ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਖੋਜਿਆ ਦੂਜਾ ਨਗਰ ਕਾਲੀਬੰਗਾ। ਖੋਜ ਕੀਤੀ ਬੀਬੀ ਲਾਲ ਨੇ ਰਾਜੇ, ਤੇ ਖੋਜ ਕਰਵਾਈ ਸੀ ਜਸ਼ਪਤ ਸ਼ਰਮਾ ਨੇ। ਮਨੁੱਖ ਦੇ ਨਾਲ ਕੁੱਤੇ ਨੂੰ ਦਫਨਾਉਣ ਦੇ ਅਵਸ਼ੇਸ਼ ਮਿਲੇ ਆ। ਇਹ ਕੁਐਸਚਨ ਬਣਦਾ ਹੁੰਦਾ ਕਿ ਮਨੁੱਖ ਦੇ ਨਾਲ ਕੁੱਤੇ ਨੂੰ ਦਫਨਾਉਣ ਦੇ ਅਵਸ਼ੇਸ਼ ਕਿੱਥੋਂ ਮਿਲੇ ਆ? ਤਾਂ ਰੋਪੜ ਤੋਂ ਮਿਲੇ ਆ ਰਾਜੇ। ਇਸ ਤੋਂ ਬਿਨਾਂ ਜਿਵੇਂ ਕੋਟਲਾ ਨਿਹੰਗ ਖਾਂ, ਚੰਡੀਗੜ੍ਹ ਦੇ ਕੁਝ ਇਲਾਕਿਆਂ ਤੋਂ ਵੀ ਸੱਭਿਅਤਾ ਦੇ ਨਿਸ਼ਾਨ ਮਿਲਦੇ ਆ। ਤਾਂ ਇਹ ਸੀ ਰਾਜੇ ਇਹਦੇ ਇੰਪੋਰਟੈਂਟ ਇੰਪੋਰਟੈਂਟ Sites ਜਿਨ੍ਹਾਂ ਤੋਂ ਵਿੱਚੋਂ ਕੁਐਸਚਨ ਬਣਦਾ ਹੁੰਦਾ, ਜਿਨ੍ਹਾਂ ਨੂੰ ਮੈਂ ਪੂਰਾ ਤੁਹਾਨੂੰ ਡਿਟੇਲ ਦੇ ਵਿੱਚ ਕਵਰ ਕਰਾਤਾ। ਕਲਾਸ ਨੂੰ ਰਿਪੀਟ ਕਰਕੇ ਤੁਸੀਂ ਆਪਣੇ ਨੋਟਸ ਬਣਾ ਲਿਓ ਵੀ ਕਿੱਥੋਂ ਕੀ ਮਿਲਿਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਰਾਜੇ ਕਲਾਸ ਵਧੀਆ ਲੱਗੀ ਹੋਊਗੀ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਲਿੰਕ ਨੂੰ ਰਾਜੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟਸ ਤੱਕ ਵੀ ਜਿਹੜਾ ਕਲਾਸ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਕੱਲ੍ਹ ਨੂੰ ਆਪਾਂ ਪੋਲਿਟੀ ਦੀ ਕਲਾਸ ਲਾਵਾਂਗੇ, ਜਿਵੇਂ ਆਪਾਂ ਡਿਵਾਈਡ ਕੀਤਾ ਹੋਇਆ ਵੀ ਤਿੰਨ ਦਿਨ ਹਿਸਟਰੀ ਤੇ ਤਿੰਨ ਦਿਨ ਪੋਲਿਟੀ ਕਰਾਂਗੇ। ਕੱਲ੍ਹ ਨੂੰ ਆਪਾਂ ਰਾਸ਼ਟਰਪਤੀ ਵਾਲਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰਾਂਗੇ। ਤਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਜ਼ਰੂਰ ਆਇਓ ਚਾਰ ਤੀਹ ਤੇ। Thank you ਰਾਜੇ।